ਲੈ ਵੀ ਗੱਡੀ ਆਪਣੀ ਹਜੇ ਸਟਾਰਟ ਹੋਈ ਨਹੀਂ। ਹੁਣ ਆਪਾਂ ਕੂਕਰ 'ਚ ਪਾਣੀ ਪਾ ਕੇ ਗੈਸ ਤੇ ਰੱਖ ਕੇ ਥੱਲੇ ਭਾਫ ਦੇਣੇ ਆ।
ਗੈਸ ਨਾ ਲੀਕ ਹੋਵੇ।
ਲੈ ਵੀ ਡੀਜ਼ਲ ਚੈੱਕ ਕਰਦੇ ਆ ਵੀ ਜੰਮਿਆ ਕਿ ਨਹੀਂ ਜੰਮਿਆ, ਕਿਉਂਕਿ ਜਿਹੜੀ ਮੋਟਰ ਦੀ ਆਵਾਜ਼ ਹੈ, ਸਾਨੂੰ ਸ਼ੱਕ ਆ ਵੀ ਡੀਜ਼ਲ ਜੰਮ ਗਿਆ। ਆਹ ਹੁਣ ਡੀਜ਼ਲ ਗਰਮ ਕਰੀ ਜਾਂਦੇ ਆ, ਹਜੇ ਮਾੜੀ ਮਾੜੀ ਭਾਫ ਜਿਹੀ ਨਿਕਲਦੀ ਹੈ। ਇਰਾਦਾ ਵੀ ਥੋੜ੍ਹਾ ਜਿਹਾ ਹੋਰ ਕਰ ਲਈਏ, ਫੇਰ ਹੀ ਪਾਵਾਂਗੇ। ਅਸੀਂ ਗਲਤੀ ਇਹ ਕਰ ਲਈ ਵੀ ਇਹ ਗੱਡੀ ਥੋੜ੍ਹੀ ਜ਼ਿਆਦਾ ਸਨੋ ਤੇ ਖੜ੍ਹੀ ਸੀ, ਸਨੋ ਤਾਂ ਇੱਧਰ ਸੀ ਪਰ ਘੱਟ ਸੀ।
ये सामान के बाद में आएगा ना?
हाँ, आ जाते हैं, बाद में ले जाएंगे। ਲੈ ਵੀ ਹੁਣ ਦਾ ਟੈਂਪਰੇਚਰ ਹੈਗਾ ਇੱਥੇ -17 ਡਿਗਰੀ ਹੈ ਤੇ ਭਲਵਾਨ ਆਪਣੇ ਸਾਰੇ ਉੱਠ ਖੜ੍ਹੇ ਆ।
ਕਰਦਾ ਉਧਰ ਨੂੰ ਚਿੱਟਾ ਹੋ ਗਿਆ।
ਫੋਨਾਂ ਫਾਨਾਂ 'ਚ ਪੂਰੇ ਬਿਜੀ ਆ। ਰਜਾਈਆਂ ਦੋ ਦੋ ਤਿੰਨ ਤਿੰਨ ਲਈਆਂ ਸੀਗੀਆਂ, ਠੰਡ ਪੂਰੀ ਆ। ਤੇ ਹੁਣ ਵੇਖਦੇ ਬਾਹਰ ਗੱਡੀਆਂ ਕੋਲ ਚੱਲ ਕੇ। ਆ ਪਈ ਇੱਕ ਤਾਂ, ਹਾਂ, ਇਹ ਤੁਹਾਡੇ ਵਾਲੀ ਹੈ। ਚਲੋ ਹੁਣ ਦੇਖਦੇ ਹਾਂ ਗੱਡੀ ਸਟਾਰਟ ਕਰਕੇ ਵੀ ਗੱਡੀ ਕੀ ਕਹਿੰਦੀ ਆ। ਆਹ ਮਾਹੌਲ ਆ ਬਾਹਰ ਦਾ। ਧੁੱਪ ਤਾਂ ਨਿਕਲੀ, ਨਾਲ ਥੋੜ੍ਹੀ ਬੱਦਲਵਾਈ ਹੋਈ ਪਈ ਆ ਹਲਕੀ ਜਿਹੀ, ਤੇ ਗੱਡੀਆਂ ਨੂੰ ਪਤਾ ਲੱਗੂ ਕੀ ਕਰਦੀਆਂ। ਵੇਖਦੇ ਆ ਸਟਾਰਟ ਕਰਕੇ। ਕੱਲ੍ਹ ਤਾਂ ਹੋ ਗਈਆਂ ਸੀ, ਪਰ ਕੱਲ੍ਹ ਥੋੜ੍ਹਾ ਜਿਹਾ ਆਪਾਂ ਉੱਤੇ ਕਵਰ ਜਿਹੇ ਵੀ ਪਾਏ ਸੀਗੇ, ਅੱਜ ਕੋਈ ਉਹ ਵੀ ਨਹੀਂ ਪਾਇਆ ਆਪਾਂ। ਓਏ ਹੋਏ ਹੋਏ, ਬਚ ਕੇ, ਬਚ ਕੇ। ਵੇਖੀਏ ਕਈ ਕਹਿੰਦੀਆਂ ਗੱਡੀਆਂ। ਮਾੜੀ ਹਵਾ ਵਗਦੀ ਹੈ, ਲੈ ਬਈ ਠੰਡ ਕਿੰਨੀ ਲੱਗਦੀ ਹੈ ਨਾ। ਹਾਂ, ਠੰਡ ਹੈ। ਲੱਗਦਾ ਹੋ ਜੂ। ਧੁੱਪ ਤਾਂ ਨਿਕਲੀ ਨਹੀਂ, ਮੈਂ ਕਿਹਾ ਲੱਗਦਾ ਹੋ ਜੂ, ਹੋਣੀ ਚਾਹੀਦੀ ਆ। ਵਿੱਚ ਹੀ ਬਹਿ ਜਾਈਏ। ਆਪ ਗੱਡੀਆਂ ਦੋਵੇਂ ਕਰਦੀਆਂ ਆਵਾਜ਼। ਆ ਹੀਟਰ ਜੇ ਆ, ਆ ਗੱਡੀ ਦਾ ਕੋਈ ਹੀਟਰ ਜਿਹਾ ਲੱਗਾ, ਆਵਾਜ਼ ਕਰ ਰਹੀ ਗੱਡੀ, ਆਵਾਜ਼ ਪੂਰੀ। ਪਤਾ ਨਹੀਂ ਕਾਹਦੀ ਆਵਾਜ਼ ਹੈ, ਹਜੇ ਤੱਕ ਹਟੀ ਨਹੀਂ। ਹਟਣ ਤੇ ਹੈਂ, ਹਟ ਗਈ, ਹਟ ਗਈ ਹੁਣ। ਲੈ ਬਈ, ਹੁਣ ਵੇਖਦੇ ਹਾਂ ਕੀ ਕਹਿੰਦੀ ਇਹ। ਹੋ ਜਾਏਗੀ ਸਟਾਰਟ ਪਹਿਲੀ ਵਾਰ ਕਿ ਨਹੀਂ? ਨਹੀਂ ਬਈ, ਅੱਜ ਨਹੀਂ। ਅੱਜ ਗੱਡੀਆਂ ਠੰਡ ਮੰਨ ਗਈਆਂ। ਪਹਿਲੀ ਸੈਲਫ ਤੇ ਸਟਾਰਟ ਹੈ ਆਪਣੀ ਗੱਡੀ, ਨਹੀਂ ਹੋਈ। ਉਹ ਦੂਜੀ ਗੱਡੀ ਵੇਖਦੇ ਆ। ਆਹ ਤਾਂ ਨਹੀਂ ਹੋਈ ਪਹਿਲੀ ਵਾਰ, ਆਹ ਦੇਖਿਓ, ਆਹ ਨਹੀਂ ਹੋਈ ਸਟਾਰਟ ਪਹਿਲੀ ਵਾਰ। ਆਹ ਵੇਖਦੇ ਆ। ਆਹ ਮੋਟਰਾਂ ਦੀਆਂ ਆਵਾਜ਼ਾਂ ਜਿਹੀਆਂ ਦੋਵੇਂ ਕਰੀ ਜਾਂਦੀਆਂ ਜੰਮਣੋਂ। ਤੇ ਮੈਂ ਤਾਂ ਡੀਜ਼ਲ ਨਾਲ ਜੰਮ ਜੁੰਮ ਗਿਆ ਫੇਰ, ਡੀਜ਼ਲ ਵਾਲੀ ਮੋਟਰ ਦੀ ਆਵਾਜ਼ ਲੱਗਦੀ ਮੈਨੂੰ ਤਾਂ ਥੋੜ੍ਹੀ ਜਿਹੀ, ਮੈਨੂੰ ਸ਼ੱਕ ਹੈ। ਮਾਰੋ ਕਾ ਸੈਲਫ, ਦੇਖੀਏ। ਠੀਕ ਹੈ।
ਨਹੀਂ, ਨਹੀਂ, ਅੱਜ ਨਹੀਂ, ਅੱਜ ਧੁੱਪ ਨਹੀਂ ਨਿਕਲੀ। ਇੱਕ ਤਾਂ ਇੱਕ ਥੋੜੀ ਜਿਹੀ ਨਾ ਹਵਾ ਵਗਦੀ ਕਿ ਠੰਡ ਵੱਧ ਹੈ। ਹੈਂ? ਹਾਂ, ਢਕੀ ਵੀ ਨਹੀਂ, ਗੱਲਾਂ ਸਾਰੀਆਂ ਹੀ ਹੋਈਆਂ ਨਾ। ਕੱਲ ਆਪਾਂ ਥੋੜੇ ਜਿਹੇ ਤੜ ਗਏ ਸੀ ਬਈ ਪਹਿਲੀ ਵਾਰ ਸਟਾਰਟ ਹੋ ਗਈਆਂ, ਹੁਣ ਕੀ ਡਿੱਕਾ ਪੈਣਾ ਹੈ?
ਫਰਕ ਤਾਂ ਪੈਂਦਾ ਹੀ ਆ।
ਪੈਂਦਾ ਫਰਕ, ਢਕਣ ਨਾਲ ਫਰਕ ਵੀ ਪਿਆ। ਅੱਜ ਮਾੜੀ ਜਿਹੀ ਹਵਾ ਵਗਦੀ ਹੈ, ਅੱਜ ਧੁੱਪ ਵੀ ਨਿਕਲਣੀ ਨਾ, ਕੱਲ ਧੁੱਪ ਸੀਗੀ। ਲੈ ਵੀ ਦੂਜੀ ਸੈਲਫ ਫੇਰ ਟਰਾਈ ਕਰਕੇ ਵੇਖਦੇ ਹਾਂ ਆਪਾਂ। ਇਧਰ ਬਾਈ ਨੇ ਦੂਜੀ ਸੈਲਫ ਮਾਰ ਲਈ ਹੈ, ਇਹ ਦੂਜੀ ਸੈਲਫ ਤੇ ਨਹੀਂ ਹੋਈ। ਹੁਣ ਆਪਾਂ ਵੇਖਦੇ ਹਾਂ। ਵਾਹ, ਬਾਹਲੀ ਆਵਾਜ਼ ਆਉਂਦੀ ਯਾਰ ਆਹ ਮੋਟਰ ਤੇ। ਮੈਨੂੰ ਲੱਗਦਾ ਨਾ ਜਿਹੜੀ ਟੈਂਕੀ ਚੋਂ ਡੀਜ਼ਲ ਚੁੱਕਦਾ, ਮੋਟਰ ਚੁੱਕਦੀ ਆ, ਉਹਦੀ ਆਵਾਜ਼ ਆ ਇਹ। ਡੀਜ਼ਲ ਜੰਮ ਗਿਆ ਮੈਨੂੰ ਲੱਗਦਾ ਅੱਜ। ਹਾਂ ਵੇ, ਹੋਰ ਤਾਂ ਕੋਈ ਆਵਾਜ਼ ਹੈ ਹੀ ਨਹੀਂ। ਵੇਖਦੇ ਆ, ਬਾਹਲੀ ਨਜਾਇਜ਼ ਹੀ ਆਵਾਜ਼, ਆਹ ਆਵਾਜ਼ ਅੱਜ ਤੱਕ ਕਦੇ ਕੀਤੀ ਨਹੀਂ ਇਹਨੇ। ਵੇਖੀਏ ਫਿਰ ਹੁਣ ਇਹ। ਨਹੀਂ।
ਨਾ ਤੇ ਲੋਡ ਬਾਹਲਾ ਪੈਂਦਾ।
ਲੋਡ ਪੈਂਦਾ, ਉਹੀ ਗੱਲ ਆ। ਅੱਜ ਕਿਵੇਂ ਜੰਮਿਆ?
ਨਾ, ਨਾ, ਜੰਮਿਆ ਤਾਂ ਹੈ ਨਹੀਂ।
ਨਹੀਂ ਜੰਮਿਆ?
ਖੁੱਲੇ ਬੋਨਟ।
ਇੱਧਰ ਖੁੱਲ ਗਿਆ, ਇੱਧਰੋਂ ਵੇਖਿਓ ਖੁੱਲ।
ਧੁੱਪ ਲੱਗ ਗਈ ਜਦੋਂ ਆ ਗਿਆ। ਬੋਨਟ ਘੱਟ ਆ ਤੁਹਾਡੇ ਗੱਡੀ 'ਚ।
ਥੋੜਾ ਜਿਹਾ ਘੱਟ, 4 ਲੀਟਰ ਹੀ ਪਿਆ ਸੀ ਉਦੋਂ। ਮੈਂ ਆਖਿਆ ਸੀ 5 ਪੈਣਾ, ਪੰਜਵਾਂ ਪਿਆ ਹੀ ਨਹੀਂ ਉਦੋਂ। ਆਂਦਾ ਹਵਾ ਹੁਵਾ ਵੀ ਘਟਾਈ ਸਾਰੀ ਉਹਨੇ। ਜੰਮਿਆ? ਕਿਉਂ ਲੱਗੀ ਜਾਂਦਾ ਮੈਨੂੰ ਜੰਮਿਆ?
ਹਲਕਾ ਜਿਹਾ ਫਰਕ ਆ, ਬਾਹਲਾ ਨਹੀਂ।
ਨਹੀਂ ਜੰਮਿਆ, ਠੀਕ ਆ। ਨਹੀਂ ਜੰਮਿਆ ਤਾਂ ਨਹੀਂ ਗਾ।
ਘੱਟ ਘੱਟ ਕੇ ਹਿਲਦਾ ਨਹੀਂ।
ਹਾਂ, ਪਰ ਮੈਨੂੰ ਡੀਜ਼ਲ ਦਾ ਸ਼ੱਕ ਆ, ਜਿਹੜੀ ਆਵਾਜ਼ ਆ ਰਹੀ ਨਾ ਆਪਣੀ, ਉਹ ਡੀਜ਼ਲ ਮੋਟਰ ਆਵਾਜ਼ ਕਰਦੀ ਪਈ ਆ।
ਖੁੱਲਿਆ ਪਿਆ।
ਆਹ ਵੇਖੋ ਸਨੋ ਦੀ ਆਵਾਜ਼ ਹੈ। ਹਾਂ, ਨਜ਼ਾਰਾ ਹੀ ਆਉਂਦਾ ਨਾ। ਲੈ ਵੀ ਗੱਡੀਆਂ ਤਾਂ ਹਜੇ ਟਾਈਮ ਲੈਣਗੀਆਂ ਬਈ, ਹਜੇ ਨਹੀਂ ਮੰਨੀਆਂ ਇਹ। ਲੈ ਵੀ ਡੀਜ਼ਲ ਚੈੱਕ ਕਰਦੇ ਆ ਵੀ ਜੰਮਿਆ ਕਿ ਨਹੀਂ ਜੰਮਿਆ, ਕਿਉਂਕਿ ਜਿਹੜੀ ਮੋਟਰ ਦੀ ਆਵਾਜ਼ ਹੈ, ਸਾਨੂੰ ਸ਼ੱਕ ਆ ਵੀ ਡੀਜ਼ਲ ਜੰਮ ਗਿਆ। ਆਹ ਰੱਸੀ ਹੁਣ ਰੈਣ ਨੂੰ ਪਾਈ ਜਾਂਦਾ ਵਿੱਚ। ਹਾਂ, ਸੂਰਜ ਆ ਜੇ ਤਾਂ ਫਾਇਦਾ ਹੋ ਜੂ ਆਪਣਾ ਛੇਤੀ। ਅੱਜ ਥੋੜਾ ਜਾਣਾ ਸੀ ਤੇ ਅੱਜ ਕਿੰਨਾ ਕੁ ਜਾਣਾ ਮੈਂ?
ਕਿੱਥੇ ਤੱਕ ਜਾ ਵੜਿਆ ਹੋਊਗਾ?
ਦੇਖ ਲੈ ਖਿੱਚ ਕੇ, ਨਹੀਂ ਦੁਬਾਰਾ ਇੱਥੇ ਹੱਥ ਰੱਖੀਂ।
ਜੰਮ ਗਿਆ। ਨਹੀਂ।
ਲੱਗਾ ਹੀ ਨਹੀਂ ਨਾਲ।
ਸਮੈਲ ਤਾਂ ਆ ਰਹੀ ਹੈ।
ਪਾਈਪਾਂ ਪੂਪਾਂ ਨੇ ਲੱਗ ਕੇ ਆਇਆ।
ਪਾਈਪ ਇੱਥੋਂ ਤੱਕ ਟੈਂਕੀ ਤਾਂ ਬਹੁਤ ਥੱਲੇ ਜੀ।
ਟੈਂਕੀ ਤਾਂ ਬਹੁਤ ਥੱਲੇ ਜਾਣ ਦੇ, ਬਹੁਤ ਥੱਲੇ ਵੇਖੀ ਜਾਊ।
ਤੁਰਿਆ ਜਾਂਦੇ ਫਿਰ। ਲੈ ਦੁਬਾਰਾ ਇੱਕ ਟਰਾਈ ਹੋਰ ਕਰਦੇ ਆ।
ਟੈਂਕੀ ਵਾਹਵਾ ਥੱਲੇ ਆ।
ਹਾਂ, ਆਹ ਪਾਈਪ ਜੇ ਬਾਹਲੇ ਲੰਮੇ ਲੱਗੇ ਹੁੰਦੇ ਆ।
ਘੁਮਾ ਕੇ। ਬਾਹਲੀ ਠੰਡ ਅੱਜ ਤਾਂ ਯਾਰ, ਅੱਜ ਤਾਂ ਗਲਵਜ਼ ਦੇ ਵਿੱਚ ਵੀ ਨਾ ਹੱਥ ਬਰਫ਼ ਹੀ ਬਣ ਗਈ।
ਰੀਜ਼ਨ ਪਤਾ ਕੀ ਹੈ? ਕੱਲ ਸੂਰਜ ਨਿਕਲਿਆ ਸੀ, ਅੱਜ ਸੂਰਜ ਨਹੀਂ ਨਿਕਲਿਆ।
ਹਾਂ, ਇੱਕ ਕੱਲ ਦੋਵੇਂ ਗੱਲਾਂ ਸੀ, ਢੱਕ ਵੀ ਦਿੱਤੀਆਂ ਸੀ, ਧੁੱਪ ਵੀ ਨਿਕਲੀ ਹੈ।
ਧੁੱਪ ਵੀ ਨਿਕਲੀ ਹੈ।
ਅੱਜ ਹਲਕੀ ਜੀ ਹਵਾ ਵਗਦੀ ਨਾ ਜਿਹੜੀ, ਇਹ ਤਾਂ ਜਮਾਂ ਹੀ ਠੰਡ।
ਕੰਬਲ ਤਾਂ ਸਾਹਮਣੇ ਹੀ ਪਏ ਸੀਗੇ, ਪਾਈ ਜਾਣ।
ਘੋਲ ਕਰ ਗਏ ਵੀ ਹੋ ਜੂਗੀ ਬਸ,
ਹਾਂ,
ਹਾਂ ਇਹ ਨਹੀਂ
ਮਨ ਕਰ ਗਏ ਸੀ ਕੱਲ ਹੰਕਾਰ ਹੀ
ਉਹ ਕੱਲ ਬਸ ਹੰਕਾਰ ਮਾਰਦਾ, ਹੰਕਾਰ ਨੇ ਮਾਰਿਆ ਵੀ ਪਹਿਲੀ ਸੈਲਫ ਸਟਾਰਟ ਹੋ ਗਈ, ਅੱਜ ਦੂਜੀ ਹੋ ਜੀ ਹੋ ਗਏ।
ਮੈਂ ਕੱਲ ਹੋ ਗਈ।
ਇਹ ਚਾਰ ਪੰਜ ਮਾਰਤੀ ਕੀ ਜਮਾ
ਇਹ ਚ ਫਰੀਜ਼ ਤੇ ਐਂਟੀ ਫਰੀਜ਼ ਦੋਨੋਂ ਹੀ ਕੰਮ ਨਹੀਂ ਆਏ।
ਨਹੀਂ ਨਹੀਂ, ਕਿਸੇ ਦਾ ਕਾਜੇ 'ਚ ਗੱਡੀ ਨਾ ਸਟਾਰਟ ਹੋਵੇ ਤਾਂ ਬੰਦੇ ਨਾਲ ਸੰਪਰਕ ਕਰੋ, ਇਹਦੇ ਹੱਥਾਂ 'ਚ ਫਰਕ ਹੈਗਾ।
ਬੰਦ ਹੀ ਕਰ ਦੋ, ਮੈਂ ਤਾਂ ਕਹਿੰਦਾ
ਨਹੀਂ ਨਹੀਂ
ਨਹੀਂ ਹੁਣ ਸਟਾਰਟ
ਹੈ
ਨਹੀਂ ਨਹੀਂ,
ਰਹਿਣ ਦੋ ਜੇ।
ਹੁਣ ਗਰਮ ਹੋ ਜੂ
ਲਿਆ ਪਿਆ ਆਪਾਂ।
ਤੇਲ ਚੜ ਜੂਗੀ, ਇਹ ਨਹੀਂ ਹੁੰਦੀ ਹਲੇ।
ਨਹੀਂ, 5 ਮਿੰਟ ਸਟਾਰਟ ਰਹਿਣ ਦੋ, ਕਿਰਾ ਗਰਮ ਹੋ ਗਈ ਜਿਹੜੀਆਂ ਚੀਜ਼ਾਂ ਪਾਈਪ ਪਾਣੀ।
ਤੇ ਪਤਾ ਨਹੀਂ ਹੁਣ ਕੀ ਸਹੀ ਹੈ ਕੀ ਗਲਤ। ਸਟਾਰਟ ਤਾਂ ਹੋ ਗਈ ਆਹ ਤਾਂ।
ਨਹੀਂ ਨਹੀਂ, ਵੈਸੇ ਨਾ 5 ਮਿੰਟ ਸਟਾਰਟ ਰਹਿੰਦੀ ਹੁਣ।
ਹਾਂ, ਹੁਣ ਬੰਦ ਤਾਂ ਕਾਹਤੋਂ ਕਰਨੀ ਆ, ਵੇਖੀ ਜਾਊ।
ਤੇਲ ਦਾ ਚੜ ਜੂਗਾ ਯਾਰ ਕੀ ਇਹ ਨਹੀਂ ਹੁੰਦੀ ਹਲੇ।
ਮੋਟਰ ਗਰਮ ਗੁਰਮ ਹੋ ਜੂਗੀ।
ਨਹੀਂ ਨਹੀਂ, ਇਹਦੇ ਕਿਹੜਾ ਕੋਈ ਇੰਜਣ ਹੋਰ ਆ?
ਨਹੀਂ ਨਹੀਂ,
ਚੱਲੀ ਵੱਧ ਹੈ ਤੇ ਮਾਡਲ ਵੀ ਡਾਊਨ ਆ ਨਾ ਇੱਕ।
ਨਹੀਂ, ਆ ਬੰਦਾ ਆ ਗਿਆ ਹੁਣ। ਇਹ ਬੰਦੇ ਦੇ ਹੱਥਾਂ 'ਚ ਕਹਿੰਦੇ ਕੁਝ ਹੈਗਾ ਵੀਰੇ, ਤੇ ਬਰਫ਼ ਦੇ ਘੜੀਸਾਂਗੇ ਹੁਣ ਜੇ ਨਾ ਸਟਾਰਟ ਹੋਈ ਤਾਂ।
ਖੜਤਾ ਜਾ ਫਿਰ 2 ਮਿੰਟ।
ਧਿਆਣਾ ਜਿਹੜੇ ਬਾਬੇ ਨੂੰ ਧਿਆਉਣਾ ਕਰ, ਉਹ 400 ਸਾਲ ਪੁਰਾਣੀ ਮੰਮੀ ਨੂੰ ਚੇਤੇ ਗਏ। ਆ ਜਾ ਥੱਲੇ, ਲੱਗ ਗਿਆ ਤੇਰਾ ਪਤਾ, ਉਤਰਿਆ ਚੁੱਪ ਕਰਕੇ ਬੰਦਿਆਂ ਨੂੰ।
ਨਹੀਂ ਹੁੰਦੀ, ਧੁੱਪ ਲੱਗੂਗੀ ਹਲੇ ਤੇ।
ਨਹੀਂ
ਗਰਮ ਫੁੱਕਾ ਮਾਰੀਏ।
ਚਲ ਕੋਈ ਨਾ, ਇੱਕ ਸਟਾਰਟ ਹੋ ਗਈ, ਮਗਰ ਪਾਈ ਕਰ ਲਾਂਗੇ ਨਾ ਹੀ ਨਾ।
ਆਪੇ ਸੈਲਫ ਚੱਕਦਾ ਦੇਖ।
ਚਾਬੀ ਅੜ ਗਈ ਆ ਫੇਰ।
ਨਹੀਂ ਅੜਦੀ ਚਾਬੀ, ਨਹੀਂ ਅੜੀ।
ਨਹੀਂ ਨਹੀਂ, ਸੈਲਫ ਮਾਰੋਗੇ ਤਾਂ ਫੇਰ ਚੱਕੂ।
ਸੈਲਫ ਮਾਰੋਗੇ, ਸੈਲਫ ਤੋਂ ਮਾਰ ਕੇ ਛੱਡਤੀ।
ਨਾ ਨਾ, ਰੁਕ ਜਾ, ਹਲੇ ਨਹੀਂ ਹੁੰਦੀ।
ਨਹੀਂ ਬਈ, ਇਹ ਗੱਡੀ ਨਹੀਂ ਹਜੇ ਮੰਨੀ, ਪਰ ਉਧਰ ਜਿਹੜੀ ਪੰਪ ਦੀ ਆਵਾਜ਼ ਉਧਰ ਆਈ ਜਾਂਦੀ ਤੇਰਾ ਨਾ, ਜੇ ਉਹ ਆਵਾਜ਼ ਆਈ ਜਾਂਦੀ, ਹਟ ਗਈ,
ਮੰਨੂਗੀ ਮੰਨੂਗੀ।
ਨਾ, ਹਟ ਗਈ, ਹਟ ਗਈ।
ਹਟ ਗਈ, ਹਟ ਗਈ ਹੈ ਨਾ। ਚੱਲ ਸ਼ੁਕਰ ਆ। ਲੈ ਇਹ ਪਾਣੀ ਬਿਲਕੁਲ ਜੰਮ ਗਿਆ, ਬਰਫ਼ ਬਣੀ ਪਈ ਹੈ ਬਰਫ਼। ਜੇ ਨਰੇੜਾ ਇੱਕ ਬੋਤਲ ਪੀਣੀ ਹੋਵੇ ਹੁਣ, ਪੀਤੀ ਨਹੀਂ, ਪਾਣੀ ਹੀ ਨਿਕਲਣਾ ਵਿੱਚੋਂ।
ਹਾਂ ਬਈ।
ਥੱਲੇ ਘੁੱਟ ਕੁ ਪਾਣੀ ਆ, ਬਾਕੀ ਸਾਰੀ ਬਰਫ਼ ਹੀ ਆ।
ਹਾਂ।
ਆਹ ਤਾਂ ਸਟਾਰਟ ਹੋ ਗਈ ਕਰਮਾਂ ਵਾਲੀ।
ਸਾਰਾ ਕੁਝ ਸਹੀ ਆ, ਮਤਲਬ ਇੰਟਰਕੂਲਰ ਦੀ ਜਿਹੜੀ ਪਾਈਪ ਹੈ ਨਾ, ਕੱਲਾ ਉਹ ਚ
ਇੱਧਰ ਹਜੇ ਗੱਲ ਨਹੀਂ ਬਣੀਗੀ, ਕੋਈ ਨਾ ਬਣ ਜੂਗੀ ਇਹ ਵੀ। ਲੈ ਵੀ ਆਹ ਸਵਾਦ ਨਹੀਂਗਾ, ਆਹ ਯਾਕ ਦਾ ਦਹੀਂ ਹੈ ਪਰ ਸਵਾਦ ਨਹੀਂਗਾ।
ਸਵਾਦ ਨਹੀਂ।
ਲੈ ਵੀ ਪਹਿਲਾਂ ਖਾਵਾਂਗੇ ਆਪਾਂ ਓਟਸ, ਤੇ ਫੇਰ ਖਾਵਾਂਗੇ ਇੱਕ ਘੁੱਟ ਪਰੌਠਾ, ਫੇਰ ਪੀਵਾਂਗੇ ਘੁੱਟ ਘੁੱਟ ਚਾਹ, ਤੇ ਫੇਰ ਆਪਾਂ ਚੱਲਦੇ ਹਾਂ ਅੱਜ ਵਾਪਸ।
ਯਾਰ ਜੀ ਆ ਲਓ ਜੀ, ਆ ਲਓ। ਚਾਹ ਚ ਤਾਂ ਪਤਾ ਨਹੀਂ ਲੱਗਿਆ ਜਾਗਦੇ ਉਦੋਂ ਦਾ। ਕੱਟ ਲੈ ਮਿੰਟ
ਸਟਾਰਟ ਹੋ ਗਈ ਫਿਰ ਗੱਡੀ।
ਜਿਹੜੀ ਆਹ ਗੱਡੀ ਹੈ ਨਾ, ਇਹ 20 ਮਾਡਲ ਆ, 21 ਮਾਡਲ ਆ ਆਪਣੇ ਵਾਲੀ।
ਪਾਮਾ ਹੋਰ ਮੜਾ।
ਸੀਰੀਅਲ ਨੰਬਰ ਉਹਦਾ 1400 ਆ, ਆਪਣਾ 33,000 ਹੈ। ਕਹਿਣ ਦਾ ਮਤਲਬ ਵੀ ਜਦੋਂ ਇਹ ਗੱਡੀ ਬਣਾਈ ਸੀਗੀ ਉਦੋਂ ਕਮੀਆਂ ਰਹਿ ਗਈਆਂ, ਇਹਨਾਂ 'ਚ ਸੋਧ ਕਰਤੀ ਹੈ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਸੈਲਫ ਮਾਡਲ
ਇਹ ਠੰਡ 'ਚ ਸਟਾਰਟ ਹੋ ਗਈ ਆ, ਇਹ ਨਹੀਂ ਹੋਈ, ਅਜੇ ਤੱਕ ਵੀ ਨਹੀਂ ਹੋਈ। ਘੰਟਾ ਹੋ ਗਿਆ ਟਰਾਈ ਕਰਦੇ ਨੂੰ। ਗਰਮ ਪਾਣੀ ਲਿਆਂਦਾ, ਹੁਣ ਆ ਇੱਥੇ ਪਾਣੀ ਪੂਣੀ ਪਾ ਕੇ ਵੇਖਦੇ ਆ।
ਹਾਂ, ਇੱਥੇ ਪਾਈ ਜਾਂਦਾ ਉਹ ਤਾਂ ਆਹ ਪਾਈਪਾਂ ਜੀ ਕੱਢ ਕੇ ਨਾ।
ਉਹਨੇ ਇਹ ਤੇ ਭਾਈ ਸਟਾਰਟ ਹੋ ਗਿਆ।
ਇੱਥੇ ਹੀ ਪਾ ਦਿਓ, ਉੱਥੇ ਹੀ ਪਾ ਦਿਓ।
ਹੁਣ ਨਾ ਆਪਾਂ ਪਲੱਗ ਤੋਂ ਹਟਾ ਕੇ ਨਾ ਥੱਲੇ ਪਾਵਾਂਗੇ ਮਾੜਾ ਜਿਹਾ ਪਾਣੀ ਇਹ ਤੋਂ ਉੱਪਰ ਉੱਪਰ, ਬਦਲ ਇਸ 'ਚ ਇਫੈਕਟ ਨਾ ਪਵੇ।
ਹੋਰ ਪਾਈਏ, ਹੋਰ ਪਾਈਏ। ਆਹੋ,
ਤੇ ਲਿਫਾਫਾ ਰੱਖ ਦੇ ਮਾੜਾ ਇਹਨੂੰ।
ਇਹ ਦਿੱਤੇ ਪਾ ਕੇ ਦੇਖ ਲਓ।
ਪਰ ਆਵਾਜ਼ ਫਿਲਟਰ ਦੀ ਥੱਲੋਂ ਆਈ ਜਾਂਦੀ ਆ।
ਵੀਡੀਓ ਦੇਖੀ ਆ?
ਹਾਂ, ਵੀਡੀਓ ਦੇਖੀ ਆ, ਉੱਥੇ ਆਵਾਜ਼ ਆਈ ਜਾਂਦੀ ਆ ਫਿਲਟਰ, ਪਰ ਉਹ ਪਾਣੀ ਜਿਹੜਾ ਪਾ ਰਿਹਾ ਪਾਣੀ ਕੈਟਲਿਕ ਇਨਵਰਟਰ ਤੇ ਪਾਈ ਜਾਂਦੇ ਆ।
ਅੱਛਾ ਚਲੋ ਦੇਖਦੇ ਆਂ।
ਇਹ ਚੱਲੀ।
ਲੈ ਵੀ ਗੱਡੀ ਆਪਣੀ ਹਜੇ ਸਟਾਰਟ ਹੋਈ ਨਹੀਂ। ਹੁਣ ਆਪਾਂ ਕੂਕਰ 'ਚ ਪਾਣੀ ਪਾ ਕੇ ਗੈਸ ਤੇ ਰੱਖ ਕੇ ਥੱਲੇ ਇਹਨੂੰ ਭਾਫ ਦੇਣੀ ਆ,
ਬੰਦ ਕਰ, ਬੰਦ ਕਰੋ, ਬੰਦ ਕਰੋ, ਗੈਸ ਨਾ ਲੀਕ ਹੋਵੇ।
ਗੈਸ ਤਾਂ ਲੀਕ ਨਹੀਂ, ਸਹੀ ਲੱਗਿਆ।
ਫੇਰ ਚੈੱਕ ਕਰਦੇ ਆ ਆਪਾਂ, ਪਤਾ ਲੱਗ ਜੂਗਾ।
ਦੁਬਾਰਾ ਚਲਾ।
ਇਹ ਤਰੀਕਾ ਅਜਮਾ ਕੇ ਦੇਖਦੇ ਆ।
ਗੈਸ ਹਲਕੀ ਛੱਡਿਆ ਕਰੋ।
ਲੈ ਵੀ ਸਿਲੰਡਰ ਆਪਣਾ ਚੁੱਲ੍ਹਾ ਨਿੱਕਾ ਥੋੜਾ ਜਿਹਾ, ਕੁੱਕਰ ਵੱਡਾ ਹੈ ਤੇ ਟਾਇਰ ਟੂਰ ਦਾ ਆਸਰਾ ਜਿਹਾ ਲਾ ਕੇ ਚਲਾਇਆ। ਸਾਨੂੰ ਸਟੀਮ ਦੇਵਾਂਗੇ, ਫੇਰ ਗੱਡੀ ਸਟਾਰਟ ਆਪਣੀ ਹੋ ਜੂਗੀ। ਤੇ ਜੇ ਰੱਬ ਹੀ ਧੁੱਪ ਕੱਢ ਦੇਵੇ ਤਾਂ ਰੌਲਾ ਹੀ ਕੋਈ ਨਹੀਂ, ਬੱਦਲ ਹੈ।
ਕਿੱਥੇ ਪਾਉਣ ਲੱਗਾ ਹੁਣ ਬਈ?
ਡੀਜ਼ਲ ਟੈਂਕ ਥੱਲੇ ਕਰ ਦੋ, ਡੀਜ਼ਲ ਟੈਂਕ ਥੱਲੇ।
ਮੈਂ ਵੀ ਸਟੀਮ ਬਣ ਗਈ ਆ।
ਇੰਨੀ ਸਟੀਮ ਤਾਂ ਆ ਹੈ ਵੀ ਨਹੀਂ, ਇੰਨੀ ਤਾਂ ਆ ਵੀ ਨਹੀਂ ਰਹੀ।
ਨਾਲ ਦੀ ਨਾਲ ਚੱਲਣਾ ਨਹੀਂ ਉੱਥੇ
ਇਹ ਤਾਂ ਚੱਲ ਜੂਗਾ।
ਨਹੀਂ, ਉਹਨੂੰ ਹੇਠਾਂ ਕਰਕੇ ਚਲਾ ਦਈਏ। ਸਟੀਮ ਤਾਂ ਫੇਰ ਹੀ ਲਗਾਤਾਰ ਮਿਲੂਗੀ ਹੁਣ। ਆਪਾਂ ਐਂ ਲਈ ਚੱਲਾਂਗੇ, ਆਪਾਂ ਨੂੰ ਕੀ ਆ, ਸਟਾਰਟ ਹੋ ਜੂਗੀ ਬਸ। ਆਹ ਮੁੜਨੀ ਨਹੀਂ ਨਾ।
ਬੈਕ ਆਨ ਦੇ ਸਿੱਧਾ।
ਲੈ ਵੀ ਸਾਰਾ ਕੁਝ ਕਰਕੇ ਵੇਖ ਲਿਆ ਤੇ ਗੱਡੀ ਸਟਾਰਟ ਨਹੀਂ ਹੋਈ।
ਬਸ ਬਸ।
ਹੁਣ ਟੋਜਨ ਪਾ ਕੇ ਕਰਕੇ ਵੇਖ ਇੱਧਰ ਬਰਫ਼ ਤੇ ਥੱਲੇ।
आन दो, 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 बस बस।
ਬਸ ਲੈ ਵੀ ਹੁਣ ਟੋਜਨ ਪਾਏ ਕਰਕੇ ਵੇਖਦੇ ਆ, ਹੋ ਹੀ ਜਾਵੇ ਰੱਬ ਕਰਕੇ। ਆ ਥੋੜਾ ਸਾ ਬਚਾ ਕਰ। ਹਾਂ, ਆਪ ਤਾਂ ਮਿਸਤਰੀ ਪੂਰੇ ਮਾਹਰ ਆ ਯਾਰ।
ਦੇ ਗਏ ਪੰਪ।
ਨਹੀਂ ਨਹੀਂ, ਬੰਦਾ ਇਹਨੂੰ ਜਾਣਕਾਰੀ ਹੈਗੀ, ਜਿਹਨੇ ਆਪ ਕੁਝ ਖੋਲ ਲਿਆ ਨਾ ਗੱਡੀ ਦਾ, ਸਮਝ ਲੈ ਇਹਨੂੰ ਜਾਣਕਾਰੀ ਹੈਗੀ ਆ।
हाँ, खुली खोल लिया पर नहीं, आपको चौक हो गया क्या वो?
मैं तो यहाँ अपनी गाड़ी खुलवा के पछता रहा हूँ भाई मैं अपनी।
ਹਾਂ ਵੀ ਗਲਤੀ ਕਰ ਲਈ।
हाँ भाई उसी, हाँ हाँ।
मैकेनिक से खुलवाई है यहाँ से?
ਹਾਂ ਚੱਲ ਬਾਈ। ਲੈ ਵੀ ਟੋਚਨ ਪਾ ਲਿਆ, ਦੋਵਾਂ ਗੱਡੀਆਂ 'ਚ ਵਾਕੀ ਟਾਕੀ ਹੈਗਾ।
चलो चलो चलो।
ਕੇਰਾਂ ਆਹ ਥਾਂ ਥੋੜਾ ਜਿਹਾ ਔਖਾ ਜਿਹਾ, ਇਹਨੂੰ ਬਾਹਰ ਕੱਢਾਂਗੇ ਗਾਂਹ ਜਾ ਕੇ ਫਿਰ ਇਹਨੂੰ। ਚੱਲ ਚੱਲ ਨਰੈਣ, ਤੋਰ ਹੌਲੀ ਹੌਲੀ, ਠੀਕ ਆ। ਨਿਊਟਰਲ ਆ ਗੱਡੀ ਤੁਹਾਡੀ?
हाँ, ਗੱਡੀ ਨਿਊਟਰਲ ਹੈ।
हाँ जी, हाँ जी।
ਓਕੇ। ਉਹ ਮੋੜ ਤੋਂ ਉਹਨਾਂ ਹੌਲੀ ਮੁੜ ਜਾਏਗਾ, ਉਹਨਾਂ ਉੱਥੇ ਆ ਗੱਡੀ ਔਖੀ ਮੁੜੂਗੀ ਨਾ।
नहीं नहीं, कोई दिक्कत नहीं।
ਚੱਲ ਲੈ ਕੇ ਚੱਲੋ ਕਰਾਂ ਬਾਹਰ ਲੰਮੇ ਰੋਡ ਤੇ। ਵੇ ਸਨੋ ਦੀ ਆਵਾਜ਼, ਸਨੋ, ਓ ਮਾਈ ਗॉड। ਅਸੀਂ ਗਲਤੀ ਇਹ ਕਰ ਲਈ ਵੀ ਇਹ ਗੱਡੀ ਥੋੜੀ ਜ਼ਿਆਦਾ ਸਨੋ ਤੇ ਖੜੀ ਸੀ, ਸਨੋ ਤਾਂ ਇੱਧਰ ਸੀ ਪਰ ਘੱਟ ਸੀ।
ये सामान के बाद में आएगा ना।
हाँ, आ जाते हैं बाद में, ले जाएंगे, ले जाएंगे सामान आकर। एक बार गाड़ी स्टार्ट हो जाए बस। आज हम जल्दी जाना चाहते थे, आज काम उल्ट हो गया यार।
हाँ।
और आज तो हमने जाना हैगा घर तक, फिरोजपुर तक जाना आज। हाँ, nonstop. ਚਲੋ ਲਾਓ ਗੇਅਰ ਗੂਰ। ਹਾਂ, ਉਹ ਵਾਕੀ ਟਾਕੀ ਲੈ ਕੇ ਮੂਹਰੇ ਬੈਠਾ ਹੈ, ਦੋ ਜਾਣੇ ਗੱਲ ਕਰ ਲੈਣਗੇ। ਸਮਾਨ ਆਪਣਾ ਉੱਥੇ ਵਾਪਸ ਆਉਣਾ ਪੈਣਾ ਆਪਾਂ ਨੂੰ। ਕੁੱਕਰ ਕਾਕਰ ਪਿਆ, ਆਪਾਂ ਗਲਤੀ ਕੀਤੀ, ਵਿੱਚ ਰੱਖ ਲੈਂਦੇ।
ਖੜੇ ਆ ਦੋਨੋਂ।
ਉਹ ਤਾਂ ਕੋਈ ਚੱਕਰ ਨਹੀਂ ਹੋਟਲ ਵਾਲਾ।
वहां पे सामान पड़ा है।
ਲਓ ਵੀ ਬਾਬਾ ਲੰਮੀ ਦੂਰ ਲੈ ਗਏ, ਹਜੇ ਤੱਕ ਗੱਡੀ ਬਣੀ ਨਹੀਂ ਗੱਲ ਕੋਈ। ਗੱਡੀ ਮਗਰ ਪਾ ਕੇ ਬਹੁਤ ਗੇੜੇ ਗੂੜੇ ਕਢਾਏ, ਪਰ ਗੱਲ ਨਹੀਂ ਬਣੀਗੀ। ਹੁਣ ਵਾਪਸ ਹੀ ਉੱਥੇ ਆਏ ਆ। ਇੱਕ ਬੰਦਾ ਕਹਿੰਦਾ ਮੇਰੇ ਕੋਲੇ ਇੱਕ ਪੀਪਾ ਜਿਹਾ ਬਣਿਆ ਜਿਹਦੇ ਚ ਵਾਹਵਾ ਹੀਟ ਹੈ, ਉਹ ਹੀਟ ਦੇ ਕੇ ਵੇਖਦੇ ਆ, ਜੇ ਸਟਾਰਟ ਹੋ ਗਈ ਤਾਂ ਫਿਰ ਤਾਂ ਬਹੁਤ ਚੰਗੀ ਗੱਲ ਹੋ ਜੇ ਤਾਂ, ਨਹੀਂ ਤਾਂ ਫਿਰ ਕੰਮ ਥੋੜਾ ਜਿਹਾ ਔਖਾ ਹੀ ਆ ਸਾਡੇ ਵਾਸਤੇ।
ਕਰਦਾ ਕਰਦਾ ਕਰਦਾ। ਲੈ ਵੀ ਹੁਣ ਕੈਨ 'ਚ ਡੀਜ਼ਲ ਲੈ ਕੇ ਆਏ ਆ, ਇਹਨੂੰ ਕਰਾਂਗੇ ਗਰਮ, ਫੇਰ ਗੱਡੀ 'ਚ ਪਾ ਕੇ ਵੇਖਦੇ ਆ ਵੀ ਗੱਡੀ ਸਟਾਰਟ ਹੁੰਦੀ ਕਿ ਨਹੀਂ। ਚਾਂਸ ਤਾਂ ਪੂਰੇ ਵੀ ਹੋ ਜਾਣਗੇ।
ਚੰਗਾ ਗਰਮ ਕਰਨਾ ਤਾਂ ਕਿ ਉਹਨੂੰ ਗਰਮ ਕਰ ਸਕਿਓ।
ਹਾਂ, ਧੂੰਆਂ ਨਿਕਲਣ ਲੱਗ ਪਿਆ ਜਦੋਂ।
ਹਾਂ, ਹੱਥ ਪਾ ਕੇ ਦੇਖ ਲਓ ਮਾੜਾ।
ਚੱਲ ਬਈ ਘਰ ਗਰਮ ਹੋਰ। ਆਹ ਹੁਣ ਡੀਜ਼ਲ ਗਰਮ ਕਰੀ ਜਾਂਦੇ ਆ, ਹਜੇ ਮਾੜੀ ਮਾੜੀ ਭਾਫ ਜੀ ਨਿਕਲਦੀ ਆ। ਇਰਾਦਾ ਵੀ ਥੋੜਾ ਹੋਰ ਕਰ ਲਈਏ, ਫੇਰ ਹੀ ਪਾਵਾਂਗੇ। ਬਹੁਤ ਪੰਗਾ ਵੱਧ ਜਾਂਦਾ ਹੈ।
ਮੈਂ ਜਾਣਾ ਸੀ ਨਾਲ ਉਹ ਲਾਲ ਵਾਲੀ ਗੱਡੀ ਤੇ।
ਕਿਹਦੇ ਕਿਹਨੇ?
ਕੀਪ ਕਿੱਥੇ ਆ?
ਕਿੱਥੇ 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 ਪਹਿਲੇ ਭਈਆ?
ਕੱਲਾ ਬੰਦਾ ਸੀ।
ਉਹ ਭਾਈ
ਉਹ ਵੇ ਖੱਟੇ ਰੰਗ ਦੀ।
ਲਿਆ ਸਾਹਮਣੇ ਖੱਟੇ ਰੰਗ ਦੀ ਕੀ ਪਈ।
ਆਵੇ ਆਵੇ, ਆ ਲੈ ਪਾ ਬੱਚੇ।
ਬੰਦਾ ਇਕੱਲਾ ਹੀ ਸੀ।
हाँ,
ਲੈ ਵੀ ਹੁਣ ਗਰਮ ਕਰਕੇ ਤੇਲ ਲਿਆਂਦਾ ਹੈ।
ਲਾ ਵੀ ਲੈ ਕੇ ਵਾਹਿਗੁਰੂ ਨਾ ਚੱਕ ਦੋ।
ਹੁਣ ਸੱਚਾ ਪਾਤਸ਼ਾਹ ਕਰਦੇ ਕਿਰਪਾ, ਬਹੁਤ ਤੁਹਾਡੀਆਂ ਟੱਕਰਾਂ ਹੋ ਗਈਆਂ ਅੱਜ, ਹੁਣ ਹੋ ਜੇ ਬਸ।
गुरु नानक देव की जय हो।
ਹੱਥ ਪੈਂਦਾ ਨਹੀਂ, ਗਲਵਜ਼ ਦਈਏ।
ਆ ਦਸਤਾਨਾ, ਗਲਵਜ਼ ਆ ਆ ਗਲਵਜ਼ ਲੈ।
ਆ ਲੈ ਗਲਵਜ਼ ਲੈ ਲਾ।
ਆ ਚਲਾ ਹੈਗਾ ਹੈਗਾ
ਆ ਗਲਵਜ਼ ਨਹੀਂ ਆ।
ਹੈਗਾ,
ਨਹੀਂ, ਆ ਗਲਵਜ਼ ਨਹੀਂ ਪਿਘਲਦਾ।
ਆ ਲੈ ਲਾ।
ਆ ਜੱਸਿਆ ਨਹੀਂ ਪਿਘਲਦਾ।
और देखो
ਧੂੰਆਂ ਤਾਂ ਨਿਕਲਦਾ ਪੂਰਾ ਹੁਣ।
ਹੁਣ ਧੂੰਆਂ ਦੇਖੋ ਨਿਕਲ ਗਿਆ, ਜ਼ਿਆਦਾ ਨਹੀਂ।
हाँ हाँ, आराम से।
ਹੁਣ ਹੌਲੀ ਹੌਲੀ ਜਾਊਗਾ ਨਾ।
ਥੋੜਾ ਕੁੱਕਰ ਚ ਕਰ ਲਿਆ ਹੋਰ ਗਰਮ ਤਾਂ ਹੋਊਗਾ, ਉਹਦਾ ਉੱਪਰ ਰਹਿ ਜਾਊਗਾ।
ਹੁਣ ਆ ਤੇਲ ਪਾ ਕੇ ਹਿਲਾ ਰਹੇ ਆ ਵੀ ਸ਼ਾਇਦ ਇਹਦੇ ਨਾਲ ਸਾਰਾ ਤੇਲ ਮਿਕਸ ਹੋ ਜੇ ਤੇ ਗੱਡੀ ਸੌਖੀ ਸਟਾਰਟ ਹੋ ਜੇ ਆਪਣੀ।
बस अब चलो।
ਟਾਈਮ ਧਿਆਨ ਲੈ ਲਿਆ, ਕਰਦੇ ਕਿਰਪਾ।
अभी नहीं, अभी नहीं, अभी नहीं, दो तीन चार ऐसे मारो।
ਇੱਕ ਦੋ ਵਾਰ ਬੰਦ ਕਰਕੇ ਲਾਈ ਬਈ, ਮੋਟਰ ਚਲਾ ਕੱਲੀ।
ਆ ਦੋ ਤਿੰਨ ਵਾਰੀ ਬਾਈ ਕੱਲੀ ਮੋਟਰ ਚਲਾ ਲਾ।
ਮੋਟਰ ਚਲਾਉਣੇ ਇਕੱਲੀ ਮੋਟਰ।
ਹਾਂ, ਕੱਲੀ ਮੋਟਰ।
ਐ ਕਰ, ਤੂੰ ਵਿੱਚ ਬੈ, ਗੱਡੀ ਮੋੜ ਦੇ ਨਾਲ ਟਾਈਮ ਆਪਾਂ ਗੱਡੀ ਮੋੜ ਹੀ ਲੈਣੇ ਆਪਾਂ,
ਆਹੋ, ਅਸੀਂ ਗੱਡੀ ਮੋੜ ਦੇ, ਤੂੰ ਬਹਿ, ਧੱਕਾ ਲਾਉਨੇ ਆਪਾਂ
ਲਿਆਓ ਫਿਰ ਟੋਚੇ ਤਾਂ ਪਾਵਾਂਗੇ।
ਹੋਰ ਧੱਕਾ ਲਾਉਣੇ ਆਪਾਂ,
ਉਹਨਾਂ।
मोड़ के क्या करना है?
ਉਹ ਫਿਰ ਟੋ ਕਰ ਲੈਂਗੇ।
अगर नहीं स्टार्ट होगा तो ओ नहीं नहीं, अभी तो ऐसे ही घुमाते हैं इसको भी तेल तूल मिक्स हो जाए इसका।
तो मत करना अभी फिलहाल इसको ऐसे ही करो। तीन चार बार देखो।
ਮੋਟਰ ਦੀ ਆਵਾਜ਼ ਕਿੰਨੀ ਆਉਂਦੀ ਹੈ? ਅੱਗੇ ਕਦੇ ਨਹੀਂ ਆਵਾਜ਼ ਸੁਣੀ ਆਪਾਂ ਨੂੰ। ਆਹ
ਹਾਂ, ਇਹ ਹਟ ਜੂਗੀ ਇਹ।
ਹਟ ਤੋਂ ਬਾਅਦ ਦੋ ਤਿੰਨ ਵਾਰੀ ਦਾ ਤੇਲ ਇਸੇ ਨੇ ਗਾਂਹ ਕਰਨਾ ਹੈ।
ਹਾਂ, ਮਾਰ ਆ, ਇੱਥੇ ਅੰਦਰ ਹੀ ਪਿਆ।
ਦੂਜਾ ਵੋਕੀ ਟੋਕੀ ਕਿੱਥੇ ਆ? ਇੱਕ ਹੀ ਆ।
ਚੱਲ ਵੇਖੀਏ ਬਹੁ ਮਾਰ ਸਰ, ਮੈਂ ਤਾਂ ਕਹਿੰਦਾ ਬਾय अभी नहीं,
ना ना, अभी मत मार। हाँ, बंद नहीं होगी, फायदा नहीं है मार।
जब तक ये तू बोलता है आवाज नहीं बंद होगी तब तक
हाँ, ये जो आवाज है ना, ये जल्दी नहीं चलनी।
ये आवाज बंद करना है, ठीक है।
ਤਾਈਓ ਲਾਈਨ ਖਾਲੀ ਸ਼ੁਰੂ ਖੋਲੇ ਹੋਊਗੀ, ਉਹ ਹਵਾ ਆ ਰਹੀ ਆ ਨਾਲ।
ਨਹੀਂ, ਤੇਲ ਸੰਘਣਾ ਹੈ, ਮੋਟਰ ਦਾ ਜ਼ੋਰ ਲੱਗਦਾ ਪਿਆ, ਗੱਲ ਆ ਹੈ।
ਮੋਟਰ ਹੀ ਨਾ ਖਰਾਬ ਕਰ ਲਈਏ।
ਨਹੀਂ, ਆਪਣੇ ਮੁੜਕਾ ਹੀ ਸਟਾਰਟ ਹੋਈ ਗੱਡੀ।
ਇਹ ਤਾਂ ਆਵਾਜ਼ ਕਰੂਗੀ ਕਿੰਨਾ ਵਾ।
है ना, फिर एक बार और करो।
ਅਭੀ ਇੱਕ ਵਾਰ ਫੇਰ ਬੰਦ ਕਰ।
ਭੈਣ ਚ ਕੋਈ ਇਧਰੋਂ ਆ ਜਾਂਦੀ, ਕੋਈ ਉਧਰੋਂ ਆ ਜਾਂਦੀ।
ਆਵਾਜ਼ ਦਾ ਫਰਕ ਪਿਆ ਬਈ,
ਪੈ ਗਿਆ ਫਰਕ ਹੈ ਕਿ ਆਵਾਜ਼ ਬਦਲੀ ਆ।
ਬਦਲੀ ਆ।
ਹਾਂ, ਤੇ ਮੋਟਰ ਦੀ ਸਪੀਡ ਵਧੀ ਹੁਣ, ਬਦਲੀ ਆਵਾਜ਼।
ਨਹੀਂ ਨਹੀਂ, ਬਦਲੀ ਆ
ਪਹਿਲਾਂ ਸਲੋ ਆਵਾਜ਼ ਸੀਗੀ ਮੋਟਰਾਂ ਦੇ।
ਆਵਾਜ਼। ਕਰੜੀ ਸੀ ਅੱਗੇ, ਜਿਵੇਂ ਤੇਜ਼ ਹੁੰਦਾ ਜਿਵੇਂ।
ना, अभी
ਕਰ ਬੰਦ, ਦੁਬਾਰਾ ਕੱਟ ਕੇ ਲਾ ਲੈ, ਪੰਜ ਸੱਤ ਵਾਰੀ ਲਾ ਲੈ, ਕੋਈ ਗੱਲ ਨਹੀਂ।
ਨਹੀਂ, ਆਪ ਹੀ ਕੱਟ ਕਰੂਗੀ।
खुद ही बंद होने दो ना, बस अब करो एक बार।
ਪੈਂਦਾ ਨਾ ਫਰਕ। ਹੁਣ ਮੈਂ ਧੱਕਾ ਲਾਈ ਹਲਾ ਜੀ।
नहीं नहीं,
ਉਹ ਹਿਲਾ ਦਿੱਤੀ।
ਨਹੀਂ ਹੋ ਜਾਣੀ ਹੁਣ ਤਾਂ ਯਾਰ, ਹੋ ਜਾਊਗੀ, ਰੱਬ ਕਰੂਗਾ ਬਾਬਾ ਕਿਰਪਾ। ਆਪ ਪੀਕ ਜੀ ਵਿੱਚ ਰੱਖਤੀ।
ਠੀਕ ਹੈਗੀ ਹੈਗੀ।
ਤੇ ਉਹ ਇੱਥੇ ਨਾ ਭੁੱਲ ਜੀਏ ਤਾਂ ਆਪਣਾ ਸਾਂਭੋ ਕੁੱਕਰ ਵੀ।
ਸਾਹਮਣੇ।
ਰੱਖਾਂਗੇ ਤਾਂ 10-15 ਮਿੰਟ।
ਨਹੀਂ, ਉਹ ਤਾਂ ਰੱਖਾਂਗੇ ਹੀ। ਮੈਂ ਸਮਾਨ ਕਈ ਵਾਰੀ ਭੁਲੇਖਾ ਪੈ ਜਾਂਦਾ ਆਪਾਂ ਨੂੰ।
ਨਹੀਂ ਨਹੀਂ ਨਹੀਂ, ਲੈ ਕੇ ਜਾਵਾਂ।
ਮੈਂ ਤਾਂ ਕਹਿੰਦਾ ਚਾਹ ਕਰਾ ਲੈ, ਸਟਾਰਟ ਹੋ ਗਈ।
ਹੈਂ?
ਹੈ।
10 ਮਿੰਟ ਤਾਂ ਇਹਨੂੰ ਲੱਗਣਾ ਚਾਹ ਬਣਵਾ ਲਿਓ।
ਸਟਾਰਟ ਹੋ ਜੇ।
ਆਏ ਫਰਕ ਪੈਂਦਾ ਨਾ ਮੋਟਰ ਦਾ ਫਰਕ।
ਹਾਂ, ਨਹੀਂ, ਮੋਟਰ ਦੀ ਸਪੀਡ ਵੱਧ ਗਈ ਹੁਣ, ਕਿਉਂਕਿ ਸਪੀਡ ਉਦੋਂ ਵਧਣੀ ਜਦੋਂ ਤੇਲ ਪਤਲਾ ਹੋਊਗਾ, ਗਰਮ।
ਹਾਂ, ਸਪੀਡ ਵੱਧ ਗਈ ਅੱਗੇ ਨਾਲੋਂ। ਹਾਂ
ਜੋ ਸੰਘਣਾ ਤੇਲ ਸੀ ਨਾ, ਸਪੀਡ ਸਲੋ ਸੀ ਉਹਦੀ ਮੋਟਰ ਦੀ।
ਹਾਂ, ਹਲਾ।
ਹਿਲਾ ਸਕਦੇ ਹਾਂ, ਕੋਈ ਡੱਕਾ ਨਹੀਂ।
ਬਾਈ ਨੂੰ ਝੂਟੇ ਦਈਏ।
और बैठे बैठे
ਆ ਕੀ
ਹੁੰਦੀ ਆਫ ਰੋਡਿੰਗ ਜੀ।
ਆਵਾਜ਼ ਕਾਹਦੀ ਹੁੰਦੀ ਆ?
ਇਹ ਤਾਂ ਗੱਡੀ ਚਲਾਉਂਦੇ ਆਪਾਂ, ਉਹ ਤਾਂ ਉਹ ਕਰ ਦਿੰਦੇ ਆ ਸ਼ੱਕਰ ਜੀ।
सस्पेंशन बहुत
ਮੈਂ ਤਾਂ ਬਾਈ ਇੱਕ ਸੈਲਫ ਵੇਖ ਯਾਰ, ਫਿਰ ਉਹ ਕੁਛ ਸੋਚਾਂਗੇ, ਤੇਲ ਠਰ ਜਾਣਾ ਆ।
ऐप की देख
ਹੁਣ ਤੋਂ ਕੱਟ ਕਰਕੇ ਜ਼ਰੂਰ ਵੇਖ, ਬਹੁਤ ਫਰਕ ਪੈ ਗਿਆ।
ਆਹ ਇਹ ਮੋਟਰ ਤਾਂ ਬਹੁਤ ਬਹੁਤ ਗੇੜਾ ਪੈ ਗਿਆ।
ਚੱਲ ਬਾਈ, ਬੋਲ ਬਾਈ ਵਾਹਿਗੁਰੂ ਯਾਰ।
ਕਰ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ।
ਸਤਨਾਮ। ਚੱਲ।
ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਨਹੀਂ
ਕੱਟ ਦੋ, ਕੱਟ ਦੋ, ਕੱਟ ਦੋ।
ਹੈ,
ਕੱਟ ਕੇ ਮਾਰ ਸਕਦਾ ਦੋ ਤਿੰਨ।
ਫਿਰ ਮਾਰ ਰੱਖ ਕੋਈ ਨਾ।
ਨਹੀਂ, ਆਪਾਂ ਟੋ ਕਰਦੇ ਆ, ਟੋ ਕਰਦੇ ਆ।
ਚਲੋ।
ਇੱਕ ਇੱਕ ਸੈਲਫ ਹੋਰ ਮਾਰੋ।
ਨਹੀਂ ਬਾਈ, ਡੀਜ਼ਲ ਗਰਮ ਪਵਾਇਆ, ਨਹੀਂ ਗੱਲ ਬਣੀ ਹਜੇ ਵੀ। ਹੁਣ ਗੱਡੀ ਟੋ ਕਰਕੇ ਆਪਾਂ ਲਿਜਾਨੇ ਆ।
ਸਮਾਨ ਚੱਕ ਲੈਂਦਾ ਸੀ ਸਾਰਾ।
ਇੱਕ ਸਿਰਫ ਟਰਾਈ ਕਰ ਲਾ ਬਾਈ ਲਾਸਟ ਬਸ, ਕਿਉਂਕਿ ਤੇਲ ਦਾ ਫਾਇਦਾ ਹੁਣ ਹੋਣੀ ਆ ਗਰਮ ਦਾ, ਬਾਅਦ ਚ ਤਾਂ ਫਿਰ ਮੌਸਮ ਦੇ ਹਿਸਾਬ ਨਾਲ ਗਰਮ ਹੋਊ ਕੰਮ। ਇੱਕ ਸਿਰਫ ਦੇਖ ਲਾ, ਮੰਨ ਜਾ, ਮੰਨ ਜਾ।
ਹੋ ਜੂਗੀ ਸਟਾਰਟ, ਹਿੱਲਣ ਲੱਗੀ ਹੈ ਨਾ ਆਵਾਜ਼।
ਹਾਂ, ਇੰਜਣ ਹਿਲਦਾ ਅੱਗੇ ਨਾ ਵੱਧ ਹੈ।
ऐसा थोड़ी होता है हिलने में।
ਫਰਕ ਪਿਆ ਆਵਾਜ਼ ਦਾ ਨਾ।
ਹਾਂ ਹਾਂ ਹਾਂ, ਫਰਕ ਪਿਆ। ਇਹ ਡੀਜ਼ਲ ਗਰਮ ਕਰਕੇ।
ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਇੰਨਾ ਚਾਅ ਗੱਡੀ ਲਿਆਉਣ ਵੇਲੇ ਨਹੀਂ ਚੜਿਆ ਜਿੰਨਾ ਸਟਾਰਟ ਹੋਣ ਦਾ ਚੜਿਆ।
ਰੇਸ ਨਾ ਛੱਡੀ,
ਕੋਈ ਨਾ, ਆਵਾਜ਼ ਬਸ 5 ਮਿੰਟ ਲੱਗਣੇ, ਹੋ ਜਾਣਾ ਕੰਮ।
ਰੇਸ ਨਾ ਛੱਡੀ।
ਹੋ ਗਈ, ਹੋ ਗਈ, ਕਿਰਪਾ ਬਾਬੇ ਦੀ। ਖੋਲ ਦੇ ਨਰਾਂ ਟੋਚਨ ਕਰਨਾ ਖੋਲਾਂ ਮੈਂ?
ਭਾਈ ਨਹੀਂ ਖੁੱਲਦਾ ਪਿਆ।
ਲੈ ਫੜ, ਮੈਂ ਖੋਲਦਾ। ਆਹ ਮੁੰਡਾ ਉਹ ਇਹਨਾਂ ਖੋਲ ਖੋਲ ਪਾ ਕੇ।
ਗਲਵ ਤਾਂ ਨਾ, ਗਲਵ ਨਾ ਖੁੱਲੂ, ਗਲਵ ਨਾ ਬਾਈ।
ਹੱਥਾਂ ਠੰਡੇ ਆ ਨਾ, ਹੱਥ ਕੰਮ ਨਹੀਂ ਕਰਦੇ।
ਨਾ ਰੋ ਚੱਕੀ ਨਾ ਤੱਪੀ ਹੱਥ ਨਾਲ ਛੱਡੀ। ਨਾ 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 ਨਾ
ਚਲੋ ਸ਼ੁਕਰ ਆ ਬਾਬੇ ਦਾ, ਹੁਣ ਚੱਲਦੇ ਆ।
ਫੜਾ, ਹਲਾ ਲਾ, ਖੋਲੀ।
स्टार्ट नहीं होगा।
ਐ ਭਾਈ ਆਪਣਾ ਪੰਜਾਬ 21 ਸਾਲ ਲਾ ਕੇ ਆਏ ਨੇ, ਬਹੁਤ ਦਿੱਤਾ ਹੌਸਲਾ ਦਾ, ਫਿਕਰ ਨਾ ਕਰੋ।
ਬਸ।
ਆਂਦਾ ਮੈਂ ਹੈਗਾ, ਮੇਰੇ ਹੁੰਦਾ ਘਬਰਾਉਣਾ ਨਹੀਂ। ਠੀਕ ਆ ਬਾਈ।
ਉਹ ਨਹੀਂ ਆ ਬਈ, ਨਹੀਂ ਲੜਦੀ, ਨਹੀਂ ਲੜਦੀ।
वो ठंड की वजह से बोल रहा हूँ।
ਹੋਰ ਫਿਰ ਕਿਵੇਂ ਚੱਲਦਾ ਕੰਮ ਕਾਰ?
ਸਰ ਚਾय।
ਵਧੀਆ, ਚਲੋ ਗੁੱਡ।
चाय अब वहाँ चलो, रूम चलो।
ਰੂਮ ਚਲੇ? ਉਹ ਮੈਂ ਤਾਂ ਨਾ ਖਾਉ ਕਿਤੋਂ ਪੀ ਲਾਂਗੇ, ਨਾ ਟਾਈਮ ਖਰਾਬ ਕਰਕੇ ਯਾਰ।
वही तो टाइम क्यों खराब हो रहा है?
ਹੋਰ ਹੈ?
रास्ते में पियो आराम से। हाँ हाँ, आगे चलो, आगे चाय तो मिलेगा, सब कुछ मिलेगा।
नहीं नहीं, चलते हैं, मैं कहा आगे जाके पी लेंगे। चाय तो सब जगह ਮਿਲ ਜਾਣਾ ਹੈ। ਚਾय ਕੀ, ਆਪਣੇ ਕੋਲ ਕੇਲੇ ਕੂਲੇ ਆਪਾਂ ਉਹ ਖਾਵਾਂਗੇ ਪਹਿਲਾਂ। ਚੱਲ ਗਏ ਆਪਾਂ, ਟਾਈਮ ਨਾ ਵੇਸਟ ਕਰਕੇ ਆਪਾਂ ਔਖੀ ਵਾਟ ਕੱਢ ਕੇ ਪਹਿਲਾਂ। ਲਓ ਵੀ ਗੱਡੀ ਆਪਣੀ ਟੱਕਰਾਂ ਟੁੱਕਰਾਂ ਮਾਰ ਕੇ ਸਟਾਰਟ ਹੋ ਹੀ ਗਈ ਹੈ, ਸ਼ੁਕਰ ਹੈ। ਸੰਭਾਵਨਾ ਬਹੁਤ ਘੱਟ ਸੀ, ਐਂ ਲੱਗਦਾ ਸੀ ਵੀ ਕੋਈ ਸ਼ਾਇਦ ਹੋਰ ਫਾਲਟ ਨਾ ਪੈ ਗਿਆ ਹੋਵੇ। ਚਲੋ ਉਹ ਤਾਂ ਗੱਲ ਹੋ ਗਈ। ਹੁਣ ਆਪਣਾ ਜਿਹੜਾ ਪਲਾਨ ਇਹ ਸੀਗਾ, ਜਿੰਨਾ ਕੁ ਆਪਾਂ ਘੁੰਮਣਾ ਸੀ ਕੱਲ੍ਹ ਸਾਰਾ ਘੁੰਮ ਲਿਆ, ਤੇ ਕੁਛ ਜਗ੍ਹਾ ਜਿੱਧਰ ਆਪਾਂ ਜਾਣਾ ਚਾਹੁੰਦੇ ਸੀਗਾ, ਜਿਵੇਂ ਚੰਦਰ ਲੇਕ ਐਰਾ ਵਗੈਰਾ, ਉਹ ਸਾਰਾ ਕੁਛ ਚੰਦਰਤਾਲ, ਉਹ ਹੁਣ ਰਾਹ ਬੰਦ ਪਿਆ, ਹਜੇ ਸਨੋ ਹੈ। ਤੇ ਅੱਜ ਤੋਂ ਬਾਅਦ, ਅੱਜ ਹੈ 25 ਤਰੀਕ, 26, 27, 28 ਨੂੰ ਇੱਥੇ ਹੈਵੀ ਸਨੋਫਾਲ ਦੀ ਚੇਤਾਵਨੀ ਹੈ। ਇਸ ਕਰਕੇ ਆਪਾਂ ਰਸਤਾ ਉਹ ਵਾਲਾ ਬੰਦ ਹੀ ਹੈ, ਜਿਹੜੇ ਰਸਤੇ ਆਪਾਂ ਆਏ ਆ ਉਸੇ ਰਸਤੇ ਹੀ ਵਾਪਸ ਜਾਣਾ ਹੈ। ਹੁਣ ਆਪਾਂ ਕਾਜੇ ਤੋਂ ਤੁਰ ਪਏ ਆ 11:30 ਵਜੇ ਤੇ ਪਹਿਲਾਂ ਆਪਾਂ 40 ਕਿਲੋਮੀਟਰ ਜਾ, 46 ਕਿਲੋਮੀਟਰ ਆ ਇੱਥੋਂ ਤਾਬੋ, ਹਨਾ? ਤਾਬੋ ਜਾਵਾਂਗੇ, ਉੱਥੇ ਚਾਹ ਚੂ ਪੀ ਕੇ ਫੇਰ ਗਾਂਹ। ਮਤਲਬ ਕੋਸ਼ਿਸ਼ ਇਹੀ ਆ ਵੀ ਅੱਜ ਕਿਤੇ ਸਟੇ ਨਾ ਕਰਕੇ ਬਸ ਖਾਣ ਪੀਣ ਨੂੰ ਮਾੜਾ ਮੋਟਾ ਰੁਕਾਂਗੇ ਤੇ ਪਿੰਡ ਪਹੁੰਚਣ ਦੀ ਕੋਸ਼ਿਸ਼ ਹੈ। ਰਹਿਣਾ ਆਪਾਂ ਜਾਵਾਂਗੇ ਉਹ ਕਿੱਧਰੋਂ ਅੱਗੇ ਤਾਂ ਆਪਾਂ ਜਾਵਾਂਗੇ।
ਆਪਾਂ ਜਾਵਾਂਗੇ।
ਉਹ ਗੱਡੀ ਵਾਲੇ ਜੇ ਕਹਿਣ ਲੱਗੇ ਅਸੀਂ ਰਹਿਣਾ ਕਿਤੇ ਰਹਿ ਸਕਦੇ, ਪਰ ਅਸੀਂ ਨਹੀਂ ਰਹਿਣਾ, ਅਸੀਂ ਤਾਂ ਘਰੇ ਜਾਣਾ, ਘਰੇ ਘਰ ਦੀ ਰੋਟੀ ਖਾਣੀ ਜਾ ਕੇ। ਲੈ ਵੀ ਹੁਣ ਆਪਾਂ ਪਿੰਡ ਵੱਲ ਨੂੰ ਰਵਾਨਗੀ ਕਰ ਲਈ ਆ ਤੇ ਜਾਂਦੀ ਵਾਰ ਦੇ ਬਰਫਾਂ ਦੇ ਝਾਕੇ ਆ। ਬਾਹਲਾ ਸੋਹਣਾ ਮਾਹੌਲ ਆ। ਬੰਦੇ ਨੂੰ ਸਪੀਤੀ ਆਉਣਾ ਚਾਹੀਦਾ ਵਿੰਟਰ 'ਚ ਹੀ, ਕਿਉਂਕਿ ਉਦੋਂ ਪਹਾੜ ਪਹੂੜ ਜਮਾਂ ਸੇਫ ਆ, ਕੋਈ ਮੀਂਹ ਮੂੰਹ ਨਹੀਂ ਪੈਂਦੇ, ਕੋਈ ਲੈਂਡ ਸਲਾਈਡਿੰਗ ਕੁਛ ਨਹੀਂ ਹੁੰਦਾ ਗਾ। ਤੇ ਨਹੀਂ ਤਾਂ ਨਾ ਜਿਹੜਾ ਤਾਬੋ ਤੋਂ ਕਾਜ਼ਾ ਤੱਕ ਦਾ ਰਸਤਾ ਹੈ 46 ਕਿਲੋਮੀਟਰ, ਇਹ ਰਾਹ ਸਭ ਤੋਂ ਗੰਦਾ ਰਾਹ, ਡੇਂਜਰ ਰਾਹ ਪੂਰਾ ਇਹ, ਕਿਉਂਕਿ ਇੱਥੇ ਕੱਚੇ ਪਹਾੜ ਆ, ਮਾੜਾ ਜਿਹਾ ਮੀਂਹ ਪੈਂਦਾ ਤੇ ਖੁਰ ਖੁਰ ਜਾਂਦੇ ਆ। ਆਹ ਮੌਸਮ ਦੇਖਣ ਵਾਲਾ ਬਾਹਲਾ ਘੈਂਟ ਵਿਊ ਸਿਰਾ ਬਈ।
ਹੂੰ।
ਨਾ ਪਤਾ ਨਹੀਂ ਜਿਸ ਫਿਲਮ ਵਾਲਾ ਤਾਂ ਹੋਣਾ।
हाँ, नहीं ठीक है, आज हुआ है वहाँ पे।
ਲਓ ਸਰ ਗਏ।
लो सर नहीं गए,
ਹੋਰ ਸਰ?
ਸਤਿ ਸ਼੍ਰੀ
लो सर नहीं गए।
ਸਤਿ ਸ਼੍ਰੀ ਅਕਾਲ ਜੀ, ਬਹੁਤ
ਅਕਾਲ ਜੀ, ਕੀ ਹਾਲ ਹੈ? ਵਧੀਆ।
ਕੀ ਹਾਲ ਆ ਜੀ?
ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ।
पड़ेगी तो आगे नेक्स्ट 2 डेज 3 डेज दिखा रखा है, फ्राइडे तक।
ਅੱਛਾ।
आप ही रिटर्न करता है।
ਆ ਜਾਓ, ਕੱਲ ਤੱਕ।
ਹੋਰ ਕੀ ਕੀ ਹਾਲ ਚਾਲ ਹੈ ਜੀ?
ਕੀ ਹਾਲ ਵੀਰੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਭਾਜੀ?
ਬਹੁਤ ਵਧੀਆ ਜੀ।
ਹੋਰ ਕਿਆ ਵੀਰੇ, ਸਿਹਤਾਂ?
ਵਧੀਆ ਵਧੀਆ, ਬਹੁਤ ਵਧੀਆ ਹੈ।
ਘੁੰਮ ਰਹੇ ਫਿਰ, ਨਜ਼ਾਰੇ ਲੈ ਰਹੇ ਹੋ?
ਹਾਂ, ਅਸੀਂ ਵੇਖਿਆ ਸਾਰੇ ਉੱਪਰ।
ਕਿੱਥੋਂ ਆਏ ਭਾਜੀ?
ਅੱਜ ਹੈ ਵਾਰਨਿੰਗ ਸਨੋ ਦੀ, ਅੱਜ ਬਹੁਤ 2-3 ਦਿਨ ਪੈਣੀ ਆ।
ਅੱਛਾ ਜੀ, ਚਲੋ ਬਾਬੇ ਦੀ ਕਿਰਪਾ ਨਾਲ ਸੇਮ ਡੇ ਚੱਲੇ ਫਿਰ ਤਾਂ। ਘਰ ਤੋਂ ਬਾਹਰ ਕਿਵੇਂ ਭਾਜੀ?
ਵਧੀਆ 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 ਜੀ। ਚੰਗੀ ਕੀਤੀ ਬਣਾਈ ਗੱਡੀ ਹੈ ਨਾ।
CB5 ਕਿੱਥੋਂ ਆਏ ਵੀਰੇ?
ਫਿਰੋਜ਼ਪੁਰ ਤੋਂ ਹੀ।
ਲੈ ਵੀ ਇੱਥੇ ਹੁਣ ਕਾਜ਼ਾ 'ਚ ਆਉਣ ਵਾਲੇ ਜਿਹੜੇ 2-3 ਦਿਨ ਸਨੋ ਪੈਣੀ ਆ, ਤੇ ਆਪਾਂ ਤਾਂ ਨਿਕਲ ਆਏ ਵੀ ਸਨੋ ਪੈ ਜਾਣੀ ਹੈ ਤੇ ਪਿੰਡ ਚੱਲੀਏ, ਕਿਤੇ ਇੱਥੇ ਨਾ ਫਸ ਗਏ। ਆਹ ਅੱਗੋਂ ਗੱਡੀਆਂ ਦੇ ਬਹੁਤ ਆਈ ਜਾਂਦੀਆਂ, ਇਹਨਾਂ ਨੂੰ ਪੁੱਛਿਆ ਇਹ ਰਾਹ ਸਾਨੂੰ ਮਿਲੇ ਕਿ ਯਾਰ ਸਨੋ ਪੈਣ ਵਾਲੀ ਆ, ਉਹ ਕਹਿੰਦੇ ਬਾਈ ਤਾਂ ਹੀ ਚੱਲੇ ਆ, ਸਨੋ ਪੈਣੀ ਕਰਕੇ ਵੇਖਣ ਚੱਲੇ ਆ। ਇੰਨਾ ਫਰਕ ਹੈ ਕਿਉਂਕਿ ਇਹਨਾਂ ਨੂੰ ਫਿਰ ਕੰਮ ਵੀ ਕੋਈ ਨਹੀਂ ਰਹਿਣਾ, ਇਹ ਸਨੋ 'ਚ ਫਸ ਜਾਣਗੇ, 4 ਦਿਨ ਤਾਂ ਖੜੇ ਰਹਿਣਗੇ, ਲੈਣਾਂ ਹੀ ਲੱਗੀਆਂ ਜਾਂਦੀਆਂ। ਜਿਹੜੇ ਹਿਸਾਬ ਨਾਲ ਗੱਡੀਆਂ ਆਈ ਜਾਂਦੀਆਂ ਨਾ, ਇਹ ਮੈਨੂੰ ਲੱਗਦਾ ਕਾਜ਼ਾ 'ਚ ਕਮਰਾ ਨਹੀਂ ਮਿਲਣਾ ਕਿਸੇ ਨੂੰ। ਲੈਣਾਂ ਹੀ ਲੱਗੀਆਂ ਜਾਂਦੀਆਂ, ਲੈਣਾਂ ਹੀ। ਵੀਡੀਓ ਬਣੀ ਜਾਂਦੀ ਆ।
ਚੱਕਿਆ ਤਾਂ ਮੈਂ ਉਹਨੂੰ।
ਦਾ ਹਿਮਾਲਿਅਨ ਲਮੈਨ ਚਕਾ ਕੇ ਛੱਡ। ਆਪਾਂ ਪਹੁੰਚ ਗਏ ਜੀ ਤਾਬੋ। ਤੇ ਕਾਜ਼ਾ ਤੋਂ ਤਾਬਾ ਹੈਗਾ, ਤਾਬੋ ਹੈਗਾ 46 ਕਿਲੋਮੀਟਰ ਹੈ ਤੇ 1 ਘੰਟਾ ਲੱਗਾ।
ਇੱਕ ਘੰਟੇ ਤੋਂ ਵੱਧ ਲੱਗਾ, ਸਵਾ ਘੰਟਾ ਲੱਗਾ।
ਉਹ ਸਵਾ ਲਾ ਲਾ ਕਬਰ ਖੜ ਗਏ ਸੀ ਆਪਾਂ ਉੱਥੇ, ਘੰਟਾ ਕੀ ਲੱਗਾ ਬਸ ਐਵਰੇਜ। ਹੁਣ ਆਪਾਂ ਨੂੰ ਭੁੱਖ ਲੱਗੀ ਆ, ਇੱਥੇ ਖਾ ਕੇ ਚੱਲਦੇ ਆ। ਇੱਕ ਇੱਥੇ ਨਾ ਮਿਨਿਸਟਰੀ ਆ, ਉਹ ਜਿੱਦੇ ਆਈ ਸੀ ਉਹ ਬੰਦ ਹੋ ਗਈ ਸੀ ਉਹਦੇ। ਅੱਜ ਜੇ ਖੁੱਲੀ ਹੋਈ ਤਾਂ ਜ਼ਰੂਰ ਦੇਖ ਕੇ ਚੱਲਾਂਗੇ। ਪਾਣੀ ਕੀ ਚੀਜ਼ ਆ ਆਪਾਂ ਨੂੰ ਪੰਜਾਬ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਪਤਾ, ਇੱਧਰ ਆ ਕੇ ਪਤਾ ਲੱਗਦਾ। 3 ਦਿਨ ਹੋ ਗਏ ਨਹਾਉਣ ਨੂੰ ਪਾਣੀ ਨਹੀਂ ਮਿਲਿਆ। ਇੱਥੇ ਬੋਰਡ ਲੱਗਾ ਜਲ ਹੈ ਅਨਮੋਲ, ਵਾਕਿਆ ਹੀ ਜਲ ਅਨਮੋਲ ਹੈ। ਇਹ ਚੀਜ਼ ਦਾ ਪਤਾ ਦੂਰ ਜਾ ਕੇ ਲੱਗਦਾ ਹੈ, ਆਪਾਂ ਨੂੰ ਨਹੀਂ ਹਜੇ ਪਤਾ ਲੱਗਣਾ। ਜਦੋਂ ਨੂੰ ਲੱਗਣਾ ਉਦੋਂ ਆਪਾਂ ਲੇਟ ਹੋ ਜਾਣਾ। ਇਹ ਹੈ ਵੀਰੇ ਤਾਬੋ ਦਾ ਬਾਜ਼ਾਰ ਛੋਟਾ ਜਿਹਾ, ਆਹ ਹੀ ਆ ਦੋ ਚਾਰ ਮੇਨ ਦੁਕਾਨਾਂ ਜਿਹੀਆਂ ਬਸ।
ਬੂਟ ਦੇਖੋ, ਬੂਟ ਦਿਖਾ, ਬੂਟ।
ਆ ਸਟਿੱਕਰ ਸਟੁੱਕਰ ਸਾਰੇ ਪਏ ਆ। ਦੇ ਬੂਟ ਕਿਹੜੇ ਆ?
ਬਾਹਰੋਂ ਦੇ ਵਾਟਰਪ੍ਰੂਫ ਆ, ਅੰਦਰੋਂ ਗਰਮ ਆ।
ਹਾਂ, ਆਹ ਚੀਜ਼ ਵਧੀਆ ਨਾ, ਖੇਤ ਪਾਉਣ ਨੂੰ ਵੀ ਆਪਾਂ ਖੇਤਾਂ ਦੇ ਪਾਉਣ ਨੂੰ।
ਲੈ ਆ, ਲੈ ਆ, ਲੈ ਆ। ਕਿ ਮੰਨ ਲਓ ਸੁਬਾਹ ਪਾਣੀ ਪੂਣੀ ਲਾਉਣ ਜਾਣਾ, ਅੰਦਰੋਂ ਪਾਣੀ ਪਾਣੀ ਵੀ ਨਹੀਂ ਜਾਣਾ, ਵਾਟਰਪ੍ਰੂਫ ਹੈ।
ਅੰਦਰੋਂ ਪੈਰ ਗਰਮ ਰਹਿੰਦਾ ਤੇ ਜੇ ਵਿੱਚ ਪਾਣੀ ਨਹੀਂ, ਉੱਤੋਂ ਦੀ ਪਾਣੀ ਪੈ ਗਿਆ ਸੁੱਕਣਾ ਵੀ ਨਹੀਂ ਗਾ।
ਨਹੀਂ, ਅੰਦਰ ਜਾਂਦਾ ਹੀ ਨਹੀਂ, ਉੱਤੋਂ ਪੈ ਗਿਆ ਫਿਰ ਸੁੱਕਦਾ।
ਉੱਤੋਂ ਦੀ ਪਊਗਾ, ਉਹ ਲੰਮਾ ਜਾਏ, ਉਹ ਪਰਲੇ ਲੰਮੇ ਆ।
ਆ ਲੈ ਲੈ ਫਿਰ।
ਹੁਣ ਤਾਂ ਗਰਮੀ ਆ ਗਈ। ਇੱਕੋ ਦੁਕਾਨ 'ਚ ਹੀ ਆ ਸਾਰਾ ਕੁਝ, ਸਬਜ਼ੀ, ਫਰੂਟ ਤੇ ਕਰਿਆਨਾ ਸਾਰਾ ਕੁਝ ਹੀ ਇੱਥੇ। ਆ ਵੀਡੀਓ ਬਣਾਉਣ ਤੋਂ ਪਹਿਲਾਂ ਪਹਿਲਾਂ ਪਲੇਟ ਖਾਲੀ ਕਰਤੀ। ਚੌਮਿਨ, ਚੌਮਿਨ ਸੀ, ਚੌਮਿਨ ਆ, ਮੋਮੋ, ਮੋਮੋਸ ਹੁੰਦੇ ਆ ਇਹ, ਤੁਸੀਂ ਖਾਓ।
ਆਈ ਹੈ ਵੀਰੇ। ਦੇ ਤੇ ਗੇੜੇ। ਯੈਸ।
ਉਹ ਲੈ ਸੰਦੀਪ, ਤੂੰ ਮਿਲ।
ਲੈ ਵੀ ਆਪਾਂ ਇੱਥੇ ਖਾ ਪੀ ਲਿਆ, ਚੱਲਦੇ ਹੁਣ ਤਾਬੋ ਤੋਂ। ਤੇ ਆਹ ਵੇਖੋ ਬਰਫ਼ ਹਜੇ ਵੀ ਆਪਣੇ ਕੋਲੇ ਹੈਗੀ ਆ, ਪਤਾ ਨਹੀਂ ਇਹ ਪਿੰਡ ਤੱਕ ਜਾਊਗੀ ਕਿ ਰਾਹ 'ਚ ਡਿੱਗ ਡੁੱਗ ਪਊਗੀ। ਚਲੋ ਰਾਹ 'ਚ ਡਿੱਗ ਪਏ ਵਧੀਆ, ਆਪਾਂ ਕੀ ਕਰਨੀ ਇਹ। ਚੱਲ ਵੀ ਨਰਾਇਣ ਸਿੰਘਾ, ਤੋਰ ਗੱਡੀ। ਕਹਿੰਦੇ ਬਾਹਲੀਆਂ ਗੱਡੀਆਂ ਜਾਈ ਜਾਂਦੀਆਂ। ਜਦੋਂ ਸਨੋ ਦਾ ਪਤਾ ਲੱਗਾ ਨਾ, ਮੇਰੇ ਹਿਸਾਬ ਨਾਲ ਰਹਿਣ ਲੋਕ ਸਨੋ ਦੇ ਹਿਸਾਬ ਨਾਲ ਜਾਂਦੇ ਸਨੋ ਵੇਖਣ ਨਾ। ਜਿੰਨੇ ਇੰਨੇ ਤਾਂ ਹੋਟਲ ਹੀ ਨਹੀਂ ਹੋਣੇ ਉੱਥੇ ਮੈਂ ਕਾਜ਼ਾ 'ਚ ਜਿੰਨੇ ਲੋਕ ਜਾ ਵੜੇ ਆ। ਬਹੁਤ ਆ ਦੁਨੀਆ ਮਿਲੀ ਆ। ਲੈ ਹੋਰ ਆ ਗਏ, ਪੂਰੇ ਹੀ ਆਉਂਦੇ 15 15 20 20 ਗੱਡੀਆਂ ਇਕੱਠੀਆਂ ਹੀ ਆਉਂਦੀਆਂ। ਪਰ ਟਾਈਮ ਹੋ ਗਿਆ 3:50 ਤੇ ਕਿਲੋਮੀਟਰ ਪਏ ਆਪਣੇ 577। ਤੇ ਗੂਗਲ ਮੈਪ ਕਹਿੰਦਾ ਬਾਈ ਜੀ ਸਵੇਰੇ 5:45 ਵਜੇ ਤੁਸੀਂ ਪਹੁੰਚੋਗੇ, ਜੇ ਕਿਤੇ ਨਾ ਬਾਹਲਾ ਖੜੇ ਤਾਂ। ਕੋਸ਼ਿਸ਼ ਤੇ ਇਹੀ ਆ ਵੀ ਪਹੁੰਚਾਂਗੇ, ਗਾਂਹ ਵੇਣੇ ਆ। ਘੁੰਮੇ ਤਾਂ ਕਈ ਥਾਵਾਂ ਤੇ ਆ, ਇੰਨੇ ਲੋਕ ਨਹੀਂ ਕਦੇ ਘੁੰਮਦੇ ਵੇਖੇ। ਲੈ ਉਹ ਜੀ ਗੱਡੀਆਂ ਦੀਆਂ ਲਾਈਨਾਂ ਹੀ ਲੱਗੀਆਂ ਹੁੰਦੀਆਂ, ਲਾਈਨਾਂ ਹੀ ਲਾਈਨਾਂ ਹੀ। ਮੈਨੂੰ ਤੇ ਇਹ ਟੈਨਸ਼ਨ ਹੋਈ ਪਈ ਵੀ ਇੰਨੇ ਤਾਂ ਉੱਥੇ ਹੋਟਲ ਹੀ ਨਹੀਂ ਜਿੰਨੇ ਗੱਡੀਆਂ ਜਾ ਵੜੀਆਂ। ਉਹ ਬਾਈ ਨਹੀਂ ਮਿਲਣੇ ਕਮਰੇ, ਟੈਂਟ ਲਾ ਲਿਓ।
ਨਹੀਂ, ਟੈਂਟ ਵਗੈਰਾ ਹੈਗੇ।
7:42 ਹੋ ਗਏ ਆ ਤੇ ਆਪਾਂ ਹਜੇ ਰਾਮਪੁਰ ਵੀ ਨਹੀਂ ਪਹੁੰਚੇਗੇ। ਹਜੇ ਰਾਮਪੁਰ ਆਉਣਾ, ਨਾਰਕੰਡਾ ਆਉਣਾ, ਸ਼ਿਮਲਾ ਆਉਣਾ ਹੈ ਤੇ ਟੋਟਲ ਆਪਣੀ ਵਾਟ ਪਈ ਆ 472 ਕਿਲੋਮੀਟਰ। ਤੜਕੇ 5:30 ਵਜੇ ਆਦੇ ਵੀ ਪਹੁੰਚਾਂਗੇ, ਪਰ ਕੋਈ ਗੱਲ ਨਹੀਂ, ਰੁਕਣਾ ਤਾਂ ਆਪਾਂ ਹੈ ਨਹੀਂ, ਨੌਨ ਸਟਾਪ ਹੀ ਚੱਲਣਾ। ਸਵੇਰੇ 5:30 6 ਵਜੇ ਤੱਕ ਪਿੰਡ ਪਹੁੰਚਾਂਗੇ। ਫੇਰ ਨਾ ਕਹਿਣ ਕਾਪੀਰਾਈਟ ਹੋ ਗਿਆ, ਪਰ ਮਿਊਜ਼ਿਕ ਲਾ ਦਾਂਗੇ ਤੇ ਹੁੰਦੀ ਗੱਡੀ ਮੋਟਰ।
ਹਾਂ ਹਾਂ।
ਬਸ ਠੀਕ ਹੈ, ਇੰਨਾ ਕੁ ਬਹੁਤ ਹੈ। ਪਤਾ ਲੱਗ ਜਾਂਦਾ, ਅਗਲਾ ਕਹਿੰਦਾ ਯਾਰ ਖੜੇ ਖੜੇ ਵਿਖਾਇਆ, ਤੁਰੇ ਜਾਂਦਾ ਵਿਖਾਇਆ ਹੀ ਕੋਈ ਨਹੀਂ।
ਲੋ ਜੀ, ਆਪਾਂ ਪਹੁੰਚਣ ਲੱਗੇ ਆ ਹੁਣ ਸ਼ਿਮਲਾ। ਥੱਲੇ ਉਤਰ ਗਏ ਤੇ ਸ਼ਿਮਲਾ ਰਹਿ ਗਿਆ ਇੱਥੋਂ 80 ਕਿਲੋਮੀਟਰ, ਤੇ 80 ਕਿਲੋਮੀਟਰ ਸਾਡੇ ਵਾਸਤੇ ਬਣ ਗਏ 800 ਕਿਲੋਮੀਟਰ। ਠੀਕ ਹੈ, ਸਵੇਰ ਦੇ ਚੱਲੇ ਪਏ ਆ ਅਸੀਂ 11:30 ਵਜੇ ਦੇ ਕਾਜ਼ਾ ਤੋਂ, ਤੇ ਹਲੇ ਅਸੀਂ ਐ ਚਲੋ ਰਾਤ ਦਾ ਟਾਈਮ ਵੱਜ ਚੁੱਕਿਆ 9:30।
ਕਿਲੋਮੀਟਰ ਅੜ ਗਏ। 11:30 ਕਾਜ਼ਾ ਤੋਂ ਤੇ ਪਿੰਡ ਹੀ 9:30,
ਠੀਕ ਹੈ ਜੀ, ਤੇ 9:30 ਵਜੇ ਤੱਕ ਵੀ ਅਸੀਂ ਸ਼ਿਮਲੇ ਨਹੀਂ ਪਹੁੰਚੇ ਤੇ ਹਲੇ ਵੀ ਇੱਥੇ
1.5 ਘੰਟਾ ਲੱਗਣਾ ਹਜੇ ਘੱਟੋ ਘੱਟ ਸ਼ਿਮਲੇ ਦਾ।
80 ਕਿਲੋਮੀਟਰ ਪਿਆ।
ਹਾਂ, ਦੋ ਹੀ ਰੱਖ ਲਾ ਤੂੰ, 2 ਘੰਟੇ ਸ਼ਿਮਲੇ ਦੇ ਤੇ ਉਹ।
ਤੇ ਅਸੀਂ ਰਾਤੋਂ ਰਾਤ ਹੀ ਗੱਡੀ ਖਿੱਚ ਕੇ ਤੇ ਸਵੇਰ ਪਹੁੰਚ ਜਾਂਗੇ ਪਿੰਡ
ਹਾਂ ਬਿਲਕੁਲ,
6-7 ਦੇ ਵਿੱਚ ਵਿੱਚ।
ਅੱਜ ਨਾਨ ਸਟਾਪ ਕਰਨਾ ਕੰਮ ਸਾਰਾ ਅੱਜ।
ਨੌਨ ਸਟਾਪ ਕਰਨਾ ਅਸੀਂ ਬਿਲਕੁਲ।
ਹਾਂ, ਅੱਛਾ,
ਚੱਲ ਪਿੰਡ ਪਹੁੰਚ ਕੇ ਤੁਹਾਨੂੰ ਮਿਲਾਉਂਦੇ ਆ ਫਿਰ।
ਹਾਂ, 10:40 ਹੋ ਗਿਆ ਤੇ ਆਪਾਂ ਫਿਰਦੇ ਹਾਂ ਇਸ ਟਾਈਮ ਨਾਰਕੰਡੇ। ਬਸ ਹੁਣੇ ਇੱਥੋਂ ਰੋਟੀ ਰੂਟੀ ਖਾ ਕੇ ਹਟੇ ਆ, ਹੁਣ ਚੱਲਦੇ ਆ। ਗੂਗਲ ਮੈਪ ਦਿਖਾਉਂਦਾ ਆਪਾਂ ਸਵੇਰੇ 6 ਵਜੇ ਨੂੰ ਪਿੰਡ ਪਹੁੰਚਾਂਗੇ ਤੇ ਪਹੁੰਚਾਂਗੇ ਜ਼ਰੂਰ ਆਪਾਂ, ਖੜਨਾ ਕਿਤੇ ਹੈ ਨਹੀਂ, ਬਸ ਰੋਟੀ ਖਾ ਲਈ ਆ। ਚੱਲ ਵੀ ਨਰਾਇਣ ਸਿੰਘ, ਖਿੱਚ ਦੇ ਕੰਮ। ਆ ਗਏ, 2:30 ਵੱਜ ਗਏ ਆ। ਤੁਹਾਡੀ ਕਿੰਨੀ ਵਾਟ ਰਹਿ ਗਈ ਇੱਥੋਂ?
231।
231, ਸਾਢੇ 200 ਆ ਬਸ ਹੁਣ।
ਹਾਂ
ਚਲੋ ਲੈ ਲਿਆ ਕੰਮ। ਚੱਲ ਬਈ ਭਲਵਾਨਾ, ਠੀਕ ਆ, ਮਿਲਦੇ ਆ ਫਿਰ।
ਓਕੇ ਜੀ,
ਓਕੇ, ਠੀਕ ਆ ਬਾਈ,
ਚਲੋ।
ਠੀਕ ਹੈ, ਸਬਸਕ੍ਰਾਈਬ ਕਰ ਲੈ ਚੈਨਲ ਨੂੰ ਸਾਰੇ ਜਾਣੇ।
ਓਕੇ ਜੀ। ਹਾਂ
ਤਾਰਾ ਢਿੱਲੋਂ
ਚੱਲ ਚੰਗਾ, ਉਹ ਤੂੰ ਸਾਡੇ ਨਾਲ ਜਾਣਾ
ਚੰਗਾ ਬਈ ਸੰਦੀਪ ਸਿੰਘ, ਠੀਕ ਆ।
ਕਿਹੜਾ? ਤਾਰਾ ਢਿੱਲੋਂ
ਚਲੋ ਬਈ, 2:30 ਵੱਜ ਗਏ।
ਯਾਰ। ਠੀਕ ਹੈ ਨਰੈਣ,
ਹਾਂ,
ਕਿੰਨੇ ਪਹੁੰਚੇ?
ਸਾਂਭਾ ਤੁਸੀਂ ਜਾ ਕੇ ਮਿਲਦੇ
ਆਪਾਂ ਸਵੇਰੇ ਪਹੁੰਚ ਜਾਂਗੇ 5:30 ਤੱਕ,
ਅਸੀਂ 5:30 ਦੇ ਆਈਡੀਆ, 5:15, 5:30 ਆਈਡੀਆ ਪਹੁੰਚ ਜਾਂਗੇ।
ਬਰਾਬਰ ਹੀ ਪਹੁੰਚਾਂਗੇ।
ਹਾਂ ਬਿਲਕੁਲ।
ਕੋਈ ਜੀ, ਮੈਂ ਚਲਾਉਣਾ।
ਲਓ ਬਈ, ਹੁਣ ਆਪਾਂ ਚੰਡੀਗੜ੍ਹ 2:30 ਵੱਜ ਗਏ ਆ, ਪਹੁੰਚਦੇ ਪਿੰਡ ਹੁਣ।
ਠੀਕ ਹੈ ਡਾਕਟਰ ਸਾਹਿਬ।
ਲੈ ਵੀ, ਚੰਡੀਗੜ੍ਹ ਵੀ ਰਾਤ ਨੂੰ 2:30-3 ਵਜੇ ਟਿਕਦਾ। ਹੁਣ ਜਾ ਕੇ ਇੱਥੇ ਵੇਲ ਤੇ ਜਮਾਂ ਸ਼ਾਂਤੀ ਮਿਲੀ ਹੈ, ਨਹੀਂ ਤਾਂ ਸਾਰੀ ਦਿਹਾੜੀ ਇੱਥੇ ਵੀ ਟ੍ਰੈਫਿਕ ਹੀ ਹੁੰਦਾ ਬਹੁਤ। ਇਹ ਵੀ ਆਪਾਂ ਆ ਗਏ ਆ ਮੋਗੇ ਤੇ ਟਾਈਮ ਹੋ ਗਿਆ ਸਵੇਰ ਦੇ 5 ਵੱਜ ਗਏ ਆ ਤੇ ਪਿੰਡ ਆਪਣਾ ਰਹਿ ਗਿਆ ਇੱਥੋਂ 30-35 ਕਿਲੋਮੀਟਰ ਤੇ ਇੱਧਰ ਗੱਡੀ ਦੀ ਰੇਂਜ ਰਹਿ ਗਈ 0।
ਪਹਿਲੀ ਵਾਰੀ ਹੈ ਵੀ ਰੇਂਜ ਜ਼ੀਰੋ ਹੋਈ ਹੈ। ਕਾਜੇ ਤੋਂ ਟੈਂਕੀ ਫੁੱਲ ਭਰਾਈ ਸੀ ਆਪਾਂ ਤੇ ਕਾਜੇ ਤੋਂ ਮੋਗੇ ਤੱਕ ਆ ਗਏ ਆ। ਬਸ ਹੁਣ ਇੱਥੇ ਪੰਪ ਵੇਣੇ, ਕਈ ਪੰਪ ਬੰਦ ਪਏ ਸੀਗੇ। ਆਹ ਇੱਕ ਪੰਪ ਖੁੱਲਾ ਹੋਣਾ, ਰੋਂਗ ਸਾਈਡ ਤੇ ਰੇਂਜ ਬਿਲਕੁਲ ਜ਼ੀਰੋ, ਪਹਿਲੀ ਵਾਰੀ ਹੋਈ ਹੈ ਜ਼ੀਰੋ।
ਰੋਂਗ ਸਾਈਡ ਖੁੱਲ੍ਹਾ, ਰੋਂਗ ਸਾਈਡ।
ਚਲੋ ਪੰਪ ਵਾਹ ਮਿਲ ਗਿਆ ਖੁੱਲਾ, ਤੇਲ ਪਵਾਉਂਦੇ ਹੁਣ। ਟਾਈਮ ਹੋ ਗਿਆ, ਕਿੰਨਾ ਹੋ ਗਿਆ? 5:30 ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਪਿੰਡ। ਟੋਟਲ ਗੱਡੀ ਆਪਣੀ ਚੱਲ ਗਈ 1551 ਕਿਲੋਮੀਟਰ ਤੇ ਚਲੋ 55, 1555।
55।
ਟੂਰ ਆਪਣਾ ਬਹੁਤ ਵਧੀਆ ਰਿਹਾ। ਜੇ ਸਾਡੇ ਹਿਸਾਬ ਨਾਲ ਕਿਸੇ ਨੇ ਪਹਾੜਾਂ ਪਹੂੜਾਂ ਜਾਣਾ, ਮਤਲਬ ਸਨੋ ਦੇ ਟਾਈਮ ਹੀ ਜਾਵੇ, ਉਹਦੇ ਹੀ ਪਹਾੜਾਂ ਦਾ ਦੇਖਣ ਵਾਲਾ ਮਾਹੌਲ ਆ, ਨਹੀਂ ਤਾਂ ਸਾਰੇ ਪਹਾੜ ਤਾਂ ਇੱਕੋ ਜਿਹੇ ਆ, ਜਿੱਥੇ ਮਰਜ਼ੀ ਵੇਖ ਲਓ ਬਿਨਾਂ ਸਨੋ ਤੋਂ ਤਾਂ। ਵਿੰਟਰ ਸਪੀਤੀ ਐਵੇਂ ਨਹੀਂ ਕਹਿੰਦੇ, ਬਹੁਤ ਘੈਂਟ ਵਿਊ ਆ। ਲੈ ਵੀ ਭਲਵਾਨੋ, ਚੰਗਾ ਵੀ ਨਰੈਣ ਸਿੰਘ।
ਠੀਕ ਹੈ ਬਾਈ।
ਓਕੇ, ਲੈ ਵੀ ਪਹੁੰਚਦੇ ਆਪਾਂ ਘਰੇ। ਫੇਰ ਆਪਾਂ ਇੱਕ ਹੋਰ ਵੀਡੀਓ ਬਣਾ ਕੇ ਦੱਸਾਂਗੇ ਤੁਹਾਨੂੰ ਬਾਅਦ ਵਿੱਚ ਵੀ ਕਿੰਨਾ ਖਰਚਾ, ਕੀ ਕੀ ਵੇਖਣ ਵਾਲਾ ਮਾਹੌਲ ਆ, ਕਿੱਧਰ ਕਿੱਥੇ ਪੰਪ ਪੁੰਪ ਆ, ਇਹ ਇੱਕ ਵੀਡੀਓ ਅਲੱਗ ਬਣਾਵਾਂਗੇ ਆਪਾਂ। ਚੰਗਾ ਵੀ, ਓਕੇ ਬਾਏ।